ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ, ਧੰਨ ਧੰਨ ਸਮੂਹ ਸ਼ਹੀਦ ਸਿੰਘ ਫੌਜਾਂ ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਨਮਸਕਾਰ ਕਰੀਏ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਧੰਨ ਸਤਿਗੁਰੂ ਸਵਾਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਕੀਤਿਆਂ ਢਹਿ ਜਾਣ ਨਾਲ ਖਾਲਸਾ ਜੀ ਸਾਰੀਆਂ ਬਰਕਤਾਂ ਹਿਰਦੇ ਵਿੱਚ ਆ ਜਾਂਦੀਆਂ। ਜਿਵੇਂ ਆਪਾਂ ਜਾਣਦੇ ਹਾਂ ਕਿ ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਦਿਹਾੜਾ ਹੈ। ਸਤਿਗੁਰੂ ਜੀ ਨੇ ਵੱਡੀ ਖੇਡ ਕਰਨਾ ਕੀਤੀ ਹੈ ਖਾਲਸਾ ਜੀ, ਵੱਡੇ ਪਰਉਪਕਾਰ ਕੀਤੇ ਹਨ ਇਸ ਦੇਸ਼ ਵਾਸਤੇ, ਇਸ ਕੌਮ ਵਾਸਤੇ, ਇਸ ਧਰਤੀ ਵਾਸਤੇ। ਜਿਹੜੀ ਖਾਲਸਾ ਜੀ ਸਤੀ ਪ੍ਰਥਾ ਸੀ, ਉਹ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਖਤਮ ਕਰਨਾ ਕੀਤੀ ਸੀ। ਉਹ ਕੀ ਹੁੰਦਾ ਸੀ, ਜਦੋਂ ਕਿਸੇ ਇਸਤਰੀ ਦਾ ਪਤੀ ਮਰ ਜਾਂਦਾ ਸੀ ਤੇ ਉਹ ਇਸਤਰੀ ਨੂੰ ਜਿਉਂਦੇ ਜੀ ਖਾਲਸਾ ਜੀ ਅੱਗ ਵਿੱਚ ਸਿੱਟਿਆ ਜਾਂਦਾ ਸੀ, ਉਹ ਸਤੀ ਕਰ ਦਿੱਤੀ ਜਾਂਦੀ ਸੀ। ਇਹੋ ਜਿਹੀ ਕੁਰੀਤੀ ਨੂੰ ਸਤਿਗੁਰੂ ਜੀਆਂ ਨੇ ਖਤਮ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬੀਬੀਆਂ ਦੇ ਹੱਕ ਵਿੱਚ ਜਿਹੜਾ ਹੋਕਾ ਲਾਇਆ ਤੇ ਉਹ ਖਾਲਸਾ ਜੀ ਸੰਸਾਰ ਵਿੱਚੋਂ ਇਹ ਕੁਰੀਤੀ ਬੰਦ ਕੀਤੀ। ਫਿਰ ਖਾਲਸਾ ਜੀ ਜਿਹੜੇ ਹਿੰਦੂ ਲੋਕ ਸਨ, ਇਹ ਹਿੰਦੂ ਧਰਮ ਸੀ ਇਹ ਸਾਰਾ, ਜਦੋਂ ਤੀਰਥਾਂ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਸੀ, ਗੰਗਾ ਵਗੈਰਾ ਸਾਰੇ ਤੀਰਥਾਂ ਦੇ ਦਰਸ਼ਨ ਜਦੋਂ ਕਰਦਾ ਸੀ, ਉਦੋਂ ਖਾਲਸਾ ਜੀ ਇਹਨੂੰ ਟੈਕਸ ਦੇਣਾ ਪੈਂਦਾ ਸੀ, ਫਿਰ ਜਾ ਸਕਦਾ ਸੀ। ਤੇ ਕਈ ਗਰੀਬ ਗੁਰਬੇ ਜਿਹੜੇ ਸੀ ਉਹ ਕਦੇ ਦਰਸ਼ਨ ਕਰਨ ਵਾਸਤੇ ਵੀ ਨਹੀਂ ਸੀ ਗਏ, ਇਸ਼ਨਾਨ ਕਰਨ ਵਾਸਤੇ ਵੀ ਨਹੀਂ ਸੀ ਗਏ। ਉਹਨਾਂ ਨੇ ਫਿਰ ਗੋਇੰਦਵਾਲ ਸਾਹਿਬ ਆ ਕੇ ਸਤਿਗੁਰੂ ਜੀਆਂ ਦੇ ਅੱਗੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ। ਉਸ ਵੇਲੇ ਖਾਲਸਾ ਜੀ ਅਕਬਰ ਨੂੰ ਕਹਿ ਕੇ ਮਹਾਰਾਜ ਨੇ ਉਹ ਟੈਕਸ ਮਾਫ ਕਰਵਾਏ ਸਨ। ਤੇ ਸਤਿਗੁਰੂ ਜੀ ਨੇ ਇੱਥੋਂ ਤੱਕ ਖੇਡ ਕੀਤੀ ਸੀ, ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਅਕਬਰ ਨੂੰ ਕਹਿਣਾ ਕੀਤਾ ਸੀ ਤੇ ਅਕਬਰ ਨੇ ਅੱਗੋਂ ਮਹਾਰਾਜ ਨੂੰ ਇਹ ਕਿਹਾ ਸੀ, ਸਤਿਗੁਰੂ ਜੀ ਜੇ ਤੁਸੀਂ ਜਾਓ ਤੀਰਥਾਂ ਦੇ ਇਸ਼ਨਾਨ ਵਾਸਤੇ, ਜਿੰਨੀ ਤੁਸੀਂ ਸੰਗਤ ਲੈ ਕੇ ਜਾ ਸਕਦੇ ਹੋ, ਕਿਸੇ ਕੋਲੋਂ ਟੈਕਸ ਨਹੀਂ ਲਿਆ ਜਾਵੇਗਾ। ਤੇ ਉਸ ਵੇਲੇ ਖਾਲਸਾ ਜੀ ਗੁਰੂ ਅਮਰਦਾਸ ਮਹਾਰਾਜ ਜਦੋਂ ਪਹਿਲੀ ਵਾਰ ਖਾਲਸਾ ਜੀ ਗਏ ਨੇ, ਉਦੋਂ ਦੁਨੀਆ ਭਰ ਦਾ ਹਿੰਦੂ ਲੋਕ ਖਾਲਸਾ ਜੀ ਮਹਾਰਾਜ ਦੇ ਨਾਲ ਚੱਲ ਕੇ ਗਿਆ ਸੀ, ਕਿਉਂਕਿ ਫ੍ਰੀ ਦਰਸ਼ਨ ਕਰਨ ਵਾਸਤੇ। ਤੇ ਜਿਹੜੇ ਗਰੀਬ ਗੁਰਬੇ ਕਦੀ ਵੀ ਨਹੀਂ ਸੀ ਗਏ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਨਾਲ ਗਏ ਸਨ। ਸਤਿਗੁਰੂ ਜੀਆਂ ਨੇ ਉੱਥੇ ਤਾਰਨਾ ਕੀਤਾ ਉਹਨਾਂ ਖਾਲਸਾ ਜੀ ਅਸਥਾਨਾਂ ਨੂੰ। ਸੋ ਮਹਾਰਾਜ ਦੇ ਵੱਡੇ ਵੱਡੇ ਪਰਉਪਕਾਰ ਕੀਤੇ ਹਨ। ਸਤਿਗੁਰੂ ਜੀ ਦੀ ਪਾਵਨ ਪਵਿੱਤਰ ਇਲਾਹੀ ਬਾਣੀ, ਸ੍ਰੀ ਆਨੰਦ ਸਾਹਿਬ ਦੀ ਬਾਣੀ ਖਾਲਸਾ ਜੀ ਹਰ ਪ੍ਰਕਾਰ, ਹਰ ਪ੍ਰੋਗਰਾਮ, ਹਰ ਸਮਾਗਮ ਉੱਤੇ, ਹਰ ਪ੍ਰਕਾਰ ਦੇ ਸਮੇਂ ਉੱਤੇ ਉਹ ਬਾਣੀ ਪੜ੍ਹੀ ਜਾਂਦੀ ਹੈ ਤੇ ਅਥਾਹ ਆਨੰਦ ਵਾਲੀ ਹੈ, ਹਿਰਦੇ ਵਿੱਚ ਆਨੰਦ ਦੇਣ ਵਾਲੀ ਬਾਣੀ ਹੈ। ਐਸਾ ਸਤਿਗੁਰੂ ਜੀ ਨੇ ਪਰਉਪਕਾਰ ਕੀਤਾ। ਮਹਾਰਾਜ ਨੇ ਸੱਚੇ ਪਾਤਸ਼ਾਹ ਜੀ ਨੇ 84 ਕੱਟਣ ਵਾਸਤੇ ਖਾਲਸਾ ਜੀ ਗੋਇੰਦਵਾਲ ਸਾਹਿਬ ਵਿੱਚ ਬਾਉਲੀ ਸਾਹਿਬ ਦਾ ਨਿਰਮਾਣ ਕੀਤਾ ਤੇ 84 ਪੌੜੀਆਂ ਉਹਦੀਆਂ ਬਣਾਈਆਂ। ਮਹਾਰਾਜ ਨੇ ਉੱਥੇ ਵਰ ਦਿੱਤੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜਿੰਨਾ ਚਿਰ ਖਾਲਸਾ ਜੀ ਸਰੀਰ ਵਿੱਚ ਰਹੇ ਗੋਇੰਦਵਾਲ ਸਾਹਿਬ ਵਿੱਚ, ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕਰ ਦਿੱਤਾ ਸੀ ਵੀ ਸਾਡੇ ਹੁੰਦਿਆਂ ਕਿਸੇ ਮਾਂ ਦਾ ਜਵਾਨ ਪੁੱਤ ਧਰਤੀ ਤੋਂ ਨਹੀਂ ਜਾਵੇਗਾ। ਤੇ ਜਿੰਨਾ ਚਿਰ ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਸਰੀਰ ਕਰਕੇ ਗੋਇੰਦਵਾਲ ਸਾਹਿਬ ਧਰਤੀ ਤੇ ਬਿਰਾਜਦੇ ਰਹੇ, ਓਨਾ ਚਿਰ ਖਾਲਸਾ ਜੀ ਗੋਇੰਦਵਾਲ ਦੀ ਧਰਤੀ ਤੋਂ ਇੱਕ ਕੀੜੀ ਨੇ ਵੀ ਚੜ੍ਹਾਈ ਨਹੀਂ ਸੀ ਕੀਤੀ। ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਐਸਾ ਅਟੱਲ ਬਚਨ ਸੀ, ਕਾਲ ਬੰਨ੍ਹ ਦਿੱਤਾ ਸੀ ਮਹਾਰਾਜ ਨੇ। ਇੱਥੇ ਲੋਕੀ ਕਈ ਕਹਿੰਦੇ ਨੇ ਕਿ ਜਿਹੜਾ ਰਾਵਣ ਸੀ ਉਹਨੇ ਕਾਲ ਬੰਨ੍ਹ ਦਿੱਤਾ ਸੀ, ਪਰ ਸਤਿਗੁਰੂ ਜੀ ਨੇ ਬੋਲਾਂ ਨਾਲ ਹੀ ਬੰਨ੍ਹ ਦਿੱਤਾ ਸੀ। ਸੋ ਮਹਾਰਾਜ ਦੀ ਖੇਡ ਸਦਕਾ, ਸਤਿਗੁਰ ਦੀ ਕਿਰਪਾ ਸਦਕਾ ਮਹਾਰਾਜ ਨੇ ਹੋਰ ਕਈ ਕੁਝ ਖਾਲਸਾ ਜੀ ਬਖਸ਼ਿਆ। ਸਤਿਗੁਰੂ ਜੀਆਂ ਨੇ ਸਿੱਖੀ ਦਾ ਧੁਰਾ ਜਿਹੜਾ ਗੋਇੰਦਵਾਲ ਸਾਹਿਬ ਦੀ ਧਰਤੀ, ਖਾਲਸਾ ਜੀ ਮਹਾਰਾਜ ਦੀ ਸ਼ਰਨ ਵਿੱਚ ਵੱਡੇ ਵੱਡੇ ਰਾਜੇ ਅਹਿਲਕਾਰ ਸਤਿਗੁਰੂ ਜੀ ਦੇ ਸ਼ਰਨ ਆਇਆ ਕਰਦੇ। ਸਤਿਗੁਰ ਦੀ ਕਿਰਪਾ ਸਦਕਾ ਗੋਇੰਦਵਾਲ ਸਾਹਿਬ ਦਾ ਨਿਰਮਾਣ ਹੋਇਆ। ਐਸੇ ਦੀਨ ਦੁਨੀ ਦੇ ਮਾਲਕ ਜਿਨ੍ਹਾਂ ਨੂੰ ਖਾਲਸਾ ਜੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ 13 ਵਰ ਦੇ ਕੇ ਸਨਮਾਨਿਤ ਕੀਤਾ। 12 ਸਾਲ ਆਪਣੇ ਸੀਸ ਤੇ ਗਾਗਰ ਢੋਈ ਸਤਿਗੁਰੂ ਜੀਆਂ ਨੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਗਾਗਰ ਢੋਂਦੇ ਸਨ ਨਾ ਖਾਲਸਾ ਜੀ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਰ ਸਾਲ ਹੋਣ ਤੋਂ ਬਾਅਦ ਇੱਕ ਸਿਰਪਾਓ ਦਿੱਤਾ ਜਾਂਦਾ ਸੀ। ਮਹਾਰਾਜ ਉਹ ਸਿਰਪਾਓ ਨੂੰ ਸੀਸ ਉੱਤੇ ਬੰਨ੍ਹ ਲੈਂਦੇ ਸਨ। ਬਜ਼ੁਰਗ ਅਵਸਥਾ ਸੀ ਸਤਿਗੁਰੂ ਜੀਆਂ ਦੀ। ਸੋ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸੇਵਾ ਕੀਤੀ ਦੀਨ ਦੁਨੀ ਦੇ ਮਾਲਕ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਇਸ਼ਨਾਨ ਕਰਾਉਣ ਦੀ, ਫਿਰ ਖਾਲਸਾ ਜੀ ਲੰਗਰ ਵਿੱਚ ਜਿਹੜਾ ਜਲ ਵਰਤਿਆ ਜਾਂਦਾ ਸੀ ਉਹ ਵੀ ਜਲ ਮਹਾਰਾਜ ਸੱਚੇ ਪਾਤਸ਼ਾਹ ਢੋਇਆ ਕਰਦੇ ਸਨ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ ਖਾਲਸਾ ਜੀ, ਜੇ ਉਹਨਾਂ ਦੇ ਜੀਵਨ ਉੱਤੇ ਝਾਤ ਮਾਰੀ ਜਾਵੇ ਨਾ ਤੇ ਸਤਿਗੁਰ ਨਾਲ ਪ੍ਰੇਮ ਬਣ ਆਉਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਪੁੱਠੇ ਪੈਰੀਂ ਖਡੂਰ ਸਾਹਿਬ ਤੋਂ ਜਾਇਆ ਕਰਦੇ ਸਨ। ਜਿਨ੍ਹਾਂ ਨੇ ਸ੍ਰੀ ਖਡੂਰ ਸਾਹਿਬ ਜੀ ਦੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਹੋਵੇਗਾ, ਜਿਨ੍ਹਾਂ ਨੇ ਨਹੀਂ ਕੀਤੇ ਉਹ ਭਾਈ ਕਰਕੇ ਆਉਣ। ਜਦੋਂ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਵੱਲ ਨੂੰ ਆਈਏ ਨਾ, ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਹੈ ਦਮਦਮਾ ਸਾਹਿਬ। ਸਤਿਗੁਰੂ ਜੀ ਖਡੂਰ ਸਾਹਿਬ ਤੋਂ ਪੁੱਠੇ ਪੈਰੀਂ ਤੁਰਦੇ ਹੁੰਦੇ ਸਨ, ਪਿੱਠ ਕਰਦੇ ਹੁੰਦੇ ਸੀ ਗੋਇੰਦਵਾਲ ਸਾਹਿਬ ਵਾਲੇ ਪਾਸੇ ਨੂੰ ਤੇ ਮੁੱਖ ਜਿਹੜਾ ਸੀ ਉਹ ਖਡੂਰ ਸਾਹਿਬ ਵੱਲ ਨੂੰ ਕਰਕੇ ਤੇ ਪਿਛਲੇ ਪੈਰੀਂ ਵਾਪਸ ਆਉਂਦੇ ਸੀ ਵੀ ਮੇਰੇ ਗੁਰੂ ਦੇ ਦਰਬਾਰ ਨੂੰ ਪਿੱਠ ਨਾ ਹੋ ਜਾਵੇ। ਤੇ ਜਦੋਂ ਦਮਦਮਾ ਸਾਹਿਬ ਜਿੱਥੇ ਸਥਾਨ ਹੈ ਖਾਲਸਾ ਜੀ, ਉੱਥੇ ਆ ਕੇ ਮਹਾਰਾਜ ਨੂੰ ਖਡੂਰ ਸਾਹਿਬ ਜਿਹੜਾ ਅੱਖਾਂ ਤੋਂ ਓਹਲੇ ਹੋ ਜਾਂਦਾ ਸੀ, ਉੱਥੇ ਮਹਾਰਾਜ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮੱਥਾ ਟੇਕ ਕੇ ਤੇ ਫਿਰ ਇੱਧਰ ਨੂੰ ਮੁੱਖ ਕਰਦੇ ਸਨ। ਨਹੀਂ ਤੇ ਖਾਲਸਾ ਜੀ ਗਾਗਰ ਚੁੱਕ ਕੇ ਪੁੱਠੇ ਪੈਰੀਂ ਹੁਣ ਪਿੱਛੇ ਨੂੰ ਤੁਰਨਾ ਹੋਵੇ ਕਿੰਨਾ ਔਖਾ ਹੁੰਦਾ। ਕਿੱਡੀ ਕਰੜੀ ਕਮਾਈ ਸਤਿਗੁਰੂ ਜੀਆਂ ਨੇ ਕਰਨਾ ਕੀਤੀ। ਮਹਾਰਾਜ ਦਾ ਇਸ਼ਨਾਨ ਕਰਾਉਣਾ, ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਡਟੇ ਰਹਿਣਾ, 12 ਸਾਲ ਸਤਿਗੁਰੂ ਜੀ ਸੇਵਾ ਕਰਦੇ ਰਹੇ। ਖਾਲਸਾ ਜੀ ਮਹਾਰਾਜ ਨੂੰ ਸਿਰਪਾਓ ਮਿਲਣਾ ਹਰ ਸਾਲ ਦੇ ਬਾਅਦ, ਸਤਿਗੁਰ ਨੇ ਉਹ ਸਿਰਪਾਓ ਆਪਣੇ ਸੀਸ ਉੱਤੇ ਸਜਾ ਲੈਣਾ। ਤੇ ਅੱਜ ਕੱਲ੍ਹ ਖਾਲਸਾ ਜੀ ਹੁਣ ਗੱਲ ਕਰਨੀ ਬਣਦੀ ਹੈ ਜਦੋਂ ਕੋਈ ਇਹੋ ਜਿਹੀ ਵਿਚਾਰ ਚੱਲਦੀ ਹੋਵੇ। ਸਿਰਪਾਓ ਦਾ ਮਤਲਬ ਹੁੰਦਾ ਗੁਰੂ ਦੀ ਖੁਸ਼ੀ, ਗੁਰੂ ਦੀ ਖੇਡ, ਗੁਰੂ ਵੱਲੋਂ ਬਹੁਤ ਪਿਆਰ। ਤੇ ਖਾਲਸਾ ਜੀ ਅਸੀਂ ਗੁਰੂ ਘਰਾਂ ਦੇ ਵਿੱਚ 5 ਰੁਪਈਏ ਪਾ ਦਈਏ, ਸਾਨੂੰ ਸਿਰਪਾਓ ਦਿੱਤੇ ਜਾਂਦੇ ਨੇ।
ਕੋਈ ਮਾੜੀ ਮੋਟੀ ਕੋਈ ਸੇਵਾ ਕਰਦੇ ਆਪਣੇ ਸਵਾਰਥ ਵਾਸਤੇ, ਉਹਨੂੰ ਵੀ ਸਿਰਪਾਓ ਦਿੱਤਾ ਜਾਂਦਾ ਹੈ। ਤੇ ਕਿੰਨਾ ਕੁ ਸਨਮਾਨ ਕੀਤਾ ਜਾਂਦਾ ਉਹ ਸਿਰਪਾਓ ਦਾ। ਜਦੋਂ ਗੁਰੂ ਘਰੋਂ ਮਿਲਦਾ ਉਹਨਾਂ 2 ਮਿੰਟ ਹੀ ਉਹ ਗਲ ਵਿੱਚ ਰਹਿੰਦਾ, ਉਸ ਤੋਂ ਬਾਅਦ ਭਾਈ ਬੰਦੇ ਲਾਹ ਕੇ ਦੂਜੇ ਨੂੰ ਫੜਾ ਦਿੰਦੇ, ਕੋਈ ਉੱਥੇ ਰੱਖ ਦਿੰਦਾ, ਕੋਈ ਗੋਦੀ 'ਚ ਸਿੱਟ ਲੈਂਦਾ, ਕੋਈ ਗੱਡੀ 'ਚ ਸਿੱਟ ਲੈਂਦਾ। ਕੋਈ ਸਨਮਾਨ ਨਹੀਂ ਹੈ ਸਿਰਪਾਓ ਦਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੂੰ ਜਦੋਂ ਮਿਲਦਾ, ਸਤਿਗੁਰੂ ਜੀ ਸੀਸ ਤੇ ਸਜਾ ਲੈਂਦੇ। ਸਤਿਗੁਰੂ ਜੀ ਨੇ 12 ਸਾਲ ਗਾਗਰ ਢੋਈ ਖਾਲਸਾ ਜੀ, ਲਗਾਤਾਰ 12 ਸਾਲ, ਮੀਂਹ ਆਵੇ ਝੱਖੜ ਆਵੇ, ਸਤਿਗੁਰੂ ਜੀ ਨੇ ਸੇਵਾ ਨਹੀਂ ਤਿਆਗੀ। ਆਪਣੇ ਸਤਿਗੁਰੂ ਦਾ ਇਸ਼ਨਾਨ ਕਰਾਉਣਾ। ਖਾਲਸਾ ਜੀ ਮਹਾਰਾਜ ਅੰਮ੍ਰਿਤ ਵੇਲੇ ਉੱਠ ਪੈਂਦੇ, ਜਾਗ ਪੈਂਦੇ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ 2:30-3 ਵਜੇ ਸਤਿਗੁਰ ਦਾ ਨੇਮ ਸੀ ਉੱਠਣ ਦਾ। ਮਹਾਰਾਜ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹਨਾਂ ਤੋਂ ਪਹਿਲਾਂ ਖਾਲਸਾ ਜੀ ਗੋਇੰਦਵਾਲ ਸਾਹਿਬ ਵੱਲ ਨੂੰ ਦਰਿਆ ਦੇ ਵਿੱਚੋਂ ਗਾਗਰ ਭਰ ਕੇ ਉਹਨਾਂ ਦੇ ਉੱਠਣ ਤੋਂ ਪਹਿਲਾਂ ਉੱਥੇ ਪਹੁੰਚ ਜਾਂਦੇ ਸਨ ਵੀ ਸਤਿਗੁਰੂ ਜੀ ਨੂੰ ਵੇਟ ਨਾ ਕਰਨੀ ਪਵੇ। ਤੇ ਐਡੀ ਕਰੜੀ ਕਮਾਈ ਕੀਤੀ, ਜਦੋਂ ਸਿਰਪਾਓ ਮਿਲਣੇ ਸੀਸ ਤੇ ਸਜਾਉਣੇ, 12 ਸਾਲ ਸੇਵਾ ਕੀਤੀ ਤੇ 12 ਸਿਰਪਾਓ ਮਿਲੇ। ਜਿਸ ਦਿਨ ਸਤਿਗੁਰ ਤੇ ਕਿਰਪਾ ਹੁੰਦੀ ਹੈ, ਜਦੋਂ ਮਹਾਰਾਜ ਇੱਕ ਕਿੱਲੇ ਨਾਲ ਅੜ ਕੇ ਡਿੱਗਦੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ, ਮਹਾਰਾਜ ਦੀਨ ਦੁਨੀ ਦੇ ਮਾਲਕ ਨੂੰ, ਉਸ ਵੇਲੇ ਆਪਾਂ ਸਾਰੇ ਉਹ ਖੇਡ ਨੂੰ ਜਾਣਦੇ ਹਾਂ ਕਿ ਉਹ ਜਿਹੜੀ ਜੁਲਾਹੀ ਸੀ ਉਹਨੂੰ ਮਹਾਰਾਜ ਨੇ ਬਚਨ ਕਰ ਦਿੱਤਾ, ਉਹ ਝੱਲੀ ਹੋ ਗਈ। ਤੇ ਸਤਿਗੁਰੂ ਜੀ ਨੂੰ ਬੁਲਾਉਣਾ ਕੀਤਾ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਬੁਲਾਇਆ। ਸਤਿਗੁਰੂ ਜੀ ਨੇ ਕਿਹਾ, ਭਾਈ ਇਹਦਾ ਇਸ਼ਨਾਨ ਕਰਾਓ। ਸਤਿਗੁਰੂ ਦਾ ਇਸ਼ਨਾਨ ਕਰਾਇਆ ਗਿਆ। ਤੇ ਉਸ ਵੇਲੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਜਦੋਂ ਮੱਥਾ ਟੇਕਣ ਵਾਸਤੇ ਸੀਸ ਥੱਲੇ ਨੂੰ ਕੀਤਾ ਤੇ ਮਹਾਰਾਜ ਦੇ ਸੀਸ ਵਿੱਚੋਂ ਨਾ ਜਿਹੜੇ 12 ਸੀਗੇ ਸਿਰਪਾਓ ਸਾਹਿਬ ਸਜੇ ਹੋਏ, ਉਹ ਖਾਲਸਾ ਜੀ ਥੱਲੇ ਡਿੱਗ ਪਏ। ਡਿੱਗਣ ਕਰਕੇ ਨਾਲ ਹੀ ਜਿਹੜਾ ਸੀਸ ਦੇ ਵਿੱਚ ਨਾ ਜਿੱਥੇ ਗਾਗਰ ਮਹਾਰਾਜ ਢੋਇਆ ਕਰਦੇ ਸਨ ਖਾਲਸਾ ਜੀ, ਉੱਥੋਂ ਖੋਪੜੀ ਪੋਲੀ ਪੈ ਚੁੱਕੀ ਸੀ ਤੇ ਉੱਥੇ ਕੀੜੇ ਪਏ ਹੋਏ ਸਨ। ਸਤਿਗੁਰੂ ਨੇ ਜਦੋਂ ਸੀਸ ਠਾਹ ਨੂੰ ਕੀਤਾ, ਉੱਥੋਂ ਕੀੜੇ ਵੀ ਮਹਾਰਾਜ ਦੇ ਸਿਰ ਚੋਂ ਨਿੱਕੇ ਬਾਹਰ ਥੱਲੇ ਡਿੱਗੇ ਸਨ। ਤੇ ਉਸ ਵੇਲੇ ਸਤਿਗੁਰੂ ਜੀਆਂ ਨੇ ਉਹ ਕੀੜੇ ਚੁੱਕ ਕੇ ਫਿਰ ਸੀਸ ਵਿੱਚ ਰੱਖ ਲਏ ਕਿ ਮਹਾਰਾਜ ਜੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸਿੱਖਾ ਇਹ ਕੀ ਕੀਤਾ? ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ ਇਹਨਾਂ ਨੇ ਕਿੱਥੋਂ ਖਾਣਾ ਹੈ ਗਰੀਬਾਂ ਨੇ, ਇਹ ਜੇ ਸਾਡੇ ਵਿੱਚ ਉੱਤੇ ਸਿਰ 'ਚ ਪਏ ਹੋਏ ਨੇ, ਇਹਨਾਂ ਉੱਥੋਂ ਹੀ ਖਾਣਾ। ਉਸ ਵੇਲੇ ਸਤਿਗੁਰੂ ਜੀ ਮਹਾਰਾਜ ਤੁੱਠ ਗਏ। ਧੰਨ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਨੂੰ ਬਚਨ ਕੀਤਾ ਕਿ ਇਹਨਾਂ ਦਾ ਇਸ਼ਨਾਨ ਕਰਾਓ। ਉਸ ਵੇਲੇ ਗੁਰਗੱਦੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਿਠਾਉਣਾ ਕੀਤਾ, ਇਸ਼ਨਾਨ ਕਰਵਾ ਕੇ ਦੇਹੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਸਦਕਾ, ਕਿਰਪਾ ਸਦਕਾ ਅਰੋਗ ਹੋ ਗਈ। ਜਿਹੜੇ ਉਹ ਖੇਡ ਬਣੀ ਹੋਈ ਸੀ ਸੀਸ ਦੇ ਵਿੱਚ, ਉਹ ਵੀ ਠੀਕ ਹੋ ਗਈ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਨੇ ਫਿਰ ਸਤਿਗੁਰੂ ਜੀਆਂ ਨੂੰ ਗੱਦੀ ਦਿੱਤੀ। ਮਹਾਰਾਜ ਨੇ ਕਈ ਪਰਉਪਕਾਰ ਦੇ ਕਾਰਜ ਖਾਲਸਾ ਜੀ ਕੀਤੇ। ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਸੇਵਾ ਕੀਤੀ, ਮਹਾਰਾਜ ਦੇ ਜਵਾਈ ਬਣੇ। ਫਿਰ ਖਾਲਸਾ ਜੀ ਸੋਢੀ ਸੁਲਤਾਨ ਸਤਿਗੁਰੂ ਸੱਚੇ ਪਾਤਸ਼ਾਹ ਬਣੇ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਖਾਲਸਾ ਜੀ ਬੈਠੇ ਹੋਏ ਚੁਬਾਰਾ ਸਾਹਿਬ ਗੁਰਦੁਆਰਾ ਜਿਹੜਾ ਗੋਇੰਦਵਾਲ ਸਾਹਿਬ ਦੇ ਵਿੱਚ, ਤੁਸੀਂ ਦਰਸ਼ਨ ਕਰੋ ਤੇ ਉੱਥੇ ਸਾਰੀਆਂ ਨਿਸ਼ਾਨੀਆਂ, ਸਾਰੀਆਂ ਖੇਡਾਂ ਪਈਆਂ। ਸਤਿਗੁਰੂ ਬਜ਼ੁਰਗ ਅਵਸਥਾ ਵਿੱਚ ਹੋ ਗਏ ਸਨ ਤੇ ਮਹਾਰਾਜ ਕਿੱਲੀ ਨੂੰ ਫੜ ਕੇ ਖਾਲਸਾ ਜੀ ਨਾਮ ਜਪਿਆ ਕਰਦੇ।
ਸਤਿਗੁਰੂ ਜੀ 62 ਸਾਲ ਦੀ ਉਮਰ ਵਿੱਚ ਸਤਿਗੁਰ ਦੇ ਚਰਨਾਂ ਵਿੱਚ ਆਏ ਸਨ। 72 ਸਾਲ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ 74 ਸਾਲ ਬਣਦੇ ਨੇ ਸੇਵਾ ਕਰਦਿਆਂ। ਉਸ ਤੋਂ ਬਾਅਦ ਮਹਾਰਾਜ ਗੁਰਗੱਦੀ ਤੇ ਸਜੇ ਤੇ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਉਹ ਕਿੱਲੀ ਨੂੰ ਫੜ ਕੇ ਨਾਮ ਜਪਿਆ ਕਰਦੇ। ਖਾਲਸਾ ਜੀ, ਅਸੀਂ ਤਾਂ ਚੰਗੇ ਭਲੇ ਹਾਂ, ਸਾਰਾ ਸਰੀਰ ਅਰੋਗ ਹੈ, ਸਭ ਕੁਝ ਸਤਿਗੁਰੂ ਨੇ ਦਿੱਤਾ ਹੈ ਤੇ ਕਿੱਲੀਆਂ ਫੜਨ ਦੀ ਲੋੜ ਵੀ ਨਹੀਂ ਹੈ, ਪਰ ਤਾਂ ਵੀ ਨਾਮ ਨਹੀਂ ਜਪਦੇ। ਵੇਖੋ ਸਤਿਗੁਰ ਨੇ ਕਮਾਈ ਕਰਕੇ ਵਿਖਾਈ ਹੈ। ਉਹ ਆਪ ਰੱਬ ਰੂਪ ਸੀ, ਉਹਨੂੰ ਨਾਮ ਜਪਣ ਦੀ ਕੀ ਲੋੜ ਸੀ, ਪਰ ਸਤਿਗੁਰ ਨੇ ਸਾਡੇ ਵਾਸਤੇ ਪੂਰਨੇ ਪੌਣੇ ਕੀਤੇ ਕਿ ਭਾਈ ਕਿਸੇ ਵੀ ਹਾਲਤ 'ਚ ਉਹ ਨਾਮ ਨਾ ਛੱਡੋ। ਫਿਰ ਖਾਲਸਾ ਜੀ ਉੱਥੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀ ਦੇ ਜਿਹੜੀਆਂ ਕੌਤਕ ਖੇਡਾਂ ਹੋਈਆਂ, ਕਈ ਪ੍ਰਕਾਰ ਦੀਆਂ ਭਾਈ ਪਾਰੋ ਜੁਲਕਾਂ ਨੂੰ ਖੇਡਾਂ ਮਹਾਰਾਜ ਨੇ ਵਿਖਾਉਣਾ ਕੀਤੀਆਂ, ਪਰਮਹੰਸ ਦਾ ਖਿਤਾਬ ਦਿੱਤਾ। ਹੋਰ ਖਾਲਸਾ ਜੀ ਮਹਾਰਾਜ ਨੇ ਕਈ ਕੌਤਕ ਕੀਤੇ। ਬਿਆਸ ਦਰਿਆ ਜਿਹੜਾ ਮਹਾਰਾਜ ਦੇ ਚਰਨਾਂ ਨੂੰ ਚੜ੍ਹ ਕੇ ਆਉਂਦਾ ਸੀ ਦਰਸ਼ਨ ਕਰਨ ਵਾਸਤੇ, ਉਹਨੂੰ ਸਤਿਗੁਰੂ ਜੀ ਨੇ ਵਰ ਦਿੱਤੇ। ਸੋ ਮਹਾਰਾਜ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ ਜਿਵੇਂ ਖੇਡਾਂ ਕਰਦੇ ਰਹੇ ਗੋਇੰਦਵਾਲ ਸਾਹਿਬ ਦੇ ਵਿੱਚ। ਖਾਲਸਾ ਜੀ, ਜਿਹੜੀ ਗੋਇੰਦਵਾਲ ਸਾਹਿਬ ਦੀ ਪਰੰਪਰਾ ਸੀ ਨਾ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਵੇਲੇ, ਉਹ ਇਹ ਸੀ ਕਿ ਅੰਮ੍ਰਿਤ ਵੇਲੇ ਜਦੋਂ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਸੀ ਨਾ, ਜਿਹੜੀਆਂ ਰਸਤਾਂ ਬਸਤਾਂ ਸਿੰਘ ਲੈ ਕੇ ਆਉਂਦੇ, ਸਿੱਖ ਲੈ ਕੇ ਆਉਂਦੇ, ਉਹ ਸਤਿਗੁਰੂ ਜੀ ਦੇ ਦਰਬਾਰ 'ਚ ਤਿਆਰ ਹੁੰਦੀਆਂ, ਸਾਰਾ ਦਿਨ ਲੰਗਰ ਵਰਤਦਾ, ਬਾਣੀ ਪੜ੍ਹੀ ਜਾਂਦੀ। ਉੱਥੇ ਮਹਾਰਾਜ ਨੇ ਇਹ ਬਚਨ ਕੀਤਾ ਕਿ ਪਹਿਲੇ ਪੰਗਤ ਪਾਛੈ ਸੰਗਤ। ਇੱਥੇ ਖਾਲਸਾ ਜੀ ਕਈ ਮੇਰੇ ਵੀਰ ਮੇਰੇ ਵਰਗੇ ਲੰਗਰ ਖਾਣ ਵਾਲੇ, ਉਹ ਜਿੱਥੇ ਵੀ ਜਾਂਦੇ ਨੇ ਉੱਥੇ ਜਾ ਕੇ ਮਹਾਰਾਜ ਦਾ ਇਹ ਹੁਕਮ ਸੁਣਾਉਣ ਲੱਗ ਪੈਂਦੇ। ਇਹ ਜਿਹੜਾ ਹੁਕਮ ਹੈ ਸਿਰਫ ਗੋਇੰਦਵਾਲ ਸਾਹਿਬ ਵਾਸਤੇ ਹੈ, ਹੋਰ ਕਿਤੇ ਵਾਸਤੇ ਨਹੀਂ ਹੈ। ਸਿਰਫ ਗੋਇੰਦਵਾਲ ਸਾਹਿਬ ਦੀ ਉਹ ਧਰਤੀ ਇਹੋ ਜਿਹੀ ਸੀ ਉਸ ਵੇਲੇ ਖਾਲਸਾ ਜੀ, ਇਹ ਵੱਡਾ ਰਸਤਾ ਸੀ ਦਿੱਲੀ ਤੋਂ ਲਾਹੌਰ ਜਾਣ ਵਾਲਾ, ਤੇ ਇੱਥੋਂ ਫਿਰ ਖਾਲਸਾ ਜੀ ਜਿਹੜਾ ਵੀ ਕੋਈ ਲੰਘਦਾ ਸੀ ਉਹਦੀ ਸੇਵਾ ਵਿੱਚ ਮਹਾਰਾਜ ਨੇ ਇਹ ਖੇਡ ਕੀਤੀ ਸੀ ਕਿ ਪਹਿਲਾਂ ਭਾਈ ਪ੍ਰਸ਼ਾਦਾ ਛਕੋ, ਜਿਹੜੇ ਦੂਰੋਂ ਚੱਲ ਕੇ ਆਉਂਦੇ ਸੀ। ਇੱਥੇ ਮੇਰੇ ਵਰਗੇ ਕਈ, ਮੈਂ ਉਹੀ ਗੱਲ ਕਰ ਰਿਹਾ ਕਿ ਭੁੱਖ ਲੱਗੀ ਹੁੰਦੀ ਹੈ, ਪਹਿਲਾਂ ਗੁਰੂ ਘਰ ਕੀ ਬਣਿਆ, ਚੰਗਾ ਚੋਖਾ ਬਣਿਆ ਉਹ ਛਕ ਲਈਏ, ਮਹਾਰਾਜ ਦੇ ਦਰਸ਼ਨ ਫਿਰ ਹੋ ਜਾਣਗੇ। ਸੋ ਇਸ ਪ੍ਰਕਾਰ ਉਹ ਜਿਹੜਾ ਬਚਨ ਹੈ ਉਹ ਉੱਥੇ ਹੀ ਮਹਾਰਾਜ ਨੇ ਕੀਤਾ ਹੈ ਤੇ ਉੱਥੇ ਹੀ ਭਾਈ ਉਹਨੂੰ ਮੰਨਣਾ ਚਾਹੀਦਾ ਹੈ। ਸੋ ਬਾਕੀ ਜੇ ਦਿਲ ਕਰੇ ਛਕ ਵੀ ਲੈਣਾ ਚਾਹੀਦਾ ਸਤਿਗੁਰ ਦੇ ਘਰੋਂ, ਕਿਉਂਕਿ ਮਹਾਰਾਜ ਦਾ ਲੰਗਰ ਖਾਲਸਾ ਜੀ ਲੋੜਵੰਦਾਂ ਵਾਸਤੇ ਹੀ ਹੈ, ਸੰਗਤ ਵਾਸਤੇ ਹੀ ਮਹਾਰਾਜ ਨੇ ਲਾਉਣਾ ਕੀਤਾ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਬੇਅੰਤ ਕੌਤਕ ਖੇਡਾਂ ਹੋਈਆਂ ਉਸ ਸਥਾਨ 'ਤੇ, ਤੇ ਮਾਲਕ ਸਤਿਗੁਰੂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕਈ ਖਾਲਸਾ ਜੀ ਜਿਹੜੀਆਂ ਬੰਦਾ ਸੋਚ ਵੀ ਨਹੀਂ ਸਕਦਾ ਇਹੋ ਇਹੋ ਜਿਹੀਆਂ ਖੇਡਾਂ ਗੋਇੰਦਵਾਲ ਸਾਹਿਬ ਨੂੰ ਵਸਾਉਣਾ ਕੀਤਾ। ਭਾਈ ਗੋਂਦੇ ਦੇ ਨਾਂ 'ਤੇ ਗੋਇੰਦਵਾਲ ਸਾਹਿਬ ਲਿਖਿਆ, ਜਿਹੜੇ ਉੱਥੇ ਪ੍ਰੇਤ ਰਹਿੰਦੇ ਸਨ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੋਂ ਭਜਾਉਣਾ ਕੀਤਾ, ਬਾਕੀਆਂ ਦਾ ਉਧਾਰ ਕਰ ਦਿੱਤਾ। ਇੱਕ ਪ੍ਰੇਤ ਜੀ ਉਹਨੂੰ ਮਹਾਰਾਜ ਨੇ ਦਿੱਲੀ ਭੇਜਣਾ ਕਰਤਾ ਤੇ ਕਹਿਣ ਲੱਗੇ ਵੀ ਅਸੀਂ ਨੌਵੇਂ ਜਾਮੇ ਵਿੱਚ ਤੇਰਾ ਉਧਾਰ ਕਰਾਂਗੇ। ਫਿਰ ਨੌਵੇਂ ਪਾਤਸ਼ਾਹ ਮਹਾਰਾਜ ਨੇ ਉੱਥੇ ਉਧਾਰ ਕਰਨਾ ਕੀਤਾ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਖਾਲਸਾ ਜੀ ਉਪਮਾ ਨਹੀਂ ਕੀਤੀ ਜਾ ਸਕਦੀ। ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੈ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਹੜੀ ਜੀਭਾਂ ਨਾਲ ਮਹਾਰਾਜ ਦੀ ਵਡਿਆਈ ਕਰੀਏ? ਸਤਿਗੁਰ ਦੀ ਵਡਿਆਈ ਕਰਨ ਵਾਸਤੇ ਖਾਲਸਾ ਜੀ ਕਰੋੜਾਂ ਜੀਭਾਂ ਵੀ ਥੋੜ੍ਹੀਆਂ ਨੇ, ਇੱਕ ਤਿਣ ਮਾਤਰ ਵੀ ਮਹਾਰਾਜ ਦੀ ਵਡਿਆਈ ਨਹੀਂ ਹੋ ਸਕਦੀ। ਕਰੋੜਾਂ ਜਨਮ ਲੱਗ ਜਾਣ ਖਾਲਸਾ ਜੀ, ਤਾਂ ਵੀ ਸਤਿਗੁਰ ਦੀ ਤਿਣ ਮਾਤਰ ਮਹਾਰਾਜ ਦੀ ਵਡਿਆਈ ਨਹੀਂ ਆਪਾਂ ਕਰ ਸਕਦੇ। ਪਰ ਸਤਿਗੁਰ ਦੀ ਖੁਸ਼ੀ ਲੈਣ ਵਾਸਤੇ ਆਪਾਂ ਮਹਾਰਾਜ ਦੀ ਮਹਿਮਾ ਵਿੱਚ ਜੁੜੇ ਹਾਂ। ਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਅੱਜ ਦੇ ਦਿਨ ਪ੍ਰਕਾਸ਼ ਦਿਹਾੜਾ ਮਹਾਰਾਜ ਦਾ ਸੰਗਤਾਂ ਮਨਾ ਰਹੀਆਂ। ਸੋ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਤਿਗੁਰੂ ਸਾਨੂੰ ਸੁਮੱਤ ਬਖਸ਼ਣ, ਗੁਰਸਿੱਖੀ ਬਖਸ਼ਣ, ਸਾਨੂੰ ਜਾਚ ਆਵੇ। ਸਤਿਗੁਰ ਦੀ ਸ਼ਰਨ ਆ ਕੇ ਵੱਡੇ ਵੱਡੇ ਜੋਗੀ ਖਾਲਸਾ ਜੀ, ਵੱਡੀਆਂ ਵੱਡੀਆਂ ਉਮਰਾਂ ਵਾਲੇ ਜੋਗੀ ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਘਰੋਂ ਪਾਰ ਉਤਾਰਾ ਹੋ ਗਿਆ ਉਹਨਾਂ ਦਾ। ਸੋ ਖਾਲਸਾ ਜੀ, ਜਿਹੜੀ ਆਪਾਂ ਗੱਲ ਕਰਦੇ ਸਾਂ ਵਿੱਚੇ ਰਹਿ ਗਈ ਕਿ ਉੱਥੋਂ ਦੀ ਜਿਹੜੀ ਵਡਿਆਈ ਸੀ ਕਿ ਸੰਗਤਾਂ ਜਦੋਂ ਪ੍ਰਸ਼ਾਦਾ ਪਾਣੀ ਆਉਂਦਾ ਸੀ, ਬਣਦਾ ਸੀ ਨਾ, ਤੇ ਸ਼ਾਮ ਵੇਲੇ ਜਦੋਂ ਪੈ ਜਾਂਦੀ ਸੀ ਸ਼ਾਮ, ਸੰਧਿਆ ਹੋ ਜਾਂਦੀ ਸੀ, ਸਾਰਿਆਂ ਦਾ ਆਰਾਮ ਕਰਨ ਦਾ ਵੇਲਾ ਹੁੰਦਾ ਸੀ। ਉਸ ਵੇਲੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸਿੱਖਾਂ ਨੂੰ ਕਹਿਣਾ ਕਰਦੇ ਸਨ ਵੀ ਭਾਈ ਆ ਜਿਹੜਾ ਪ੍ਰਸ਼ਾਦਾ ਪਾਣੀ ਵੱਧ ਗਿਆ ਹੈ ਨਾ, ਇਹਨੂੰ ਬਿਆਸਾ ਦਰਿਆ ਦੇ ਵਿੱਚ ਪਾ ਦਿਓ। ਤੇ ਖਾਲਸਾ ਜੀ, ਉਸ ਵੇਲੇ ਬਿਆਸਾ ਦਰਿਆ ਦੇ ਵਿੱਚ ਇਹ ਸਾਰਾ ਖਾਣ ਪਾਣ ਪਾਇਆ ਜਾਂਦਾ ਸੀ। ਗਾਗਰਾਂ ਵਿਹਲੀਆਂ ਕਰਕੇ ਧੋ ਕੇ ਤੇ ਰਾਤ ਨੂੰ ਮੂਧੀਆਂ ਮਾਰੀਆਂ ਜਾਂਦੀਆਂ ਸਨ, ਭਾਂਡੇ ਮੂਧੇ ਮਾਰੇ ਜਾਂਦੇ ਸਨ ਰਾਤ ਨੂੰ। ਤੇ ਕਿਸੇ ਨੇ ਆ ਕੇ ਪੁੱਛਣਾ ਕੀਤਾ ਕਿ ਸਤਿਗੁਰੂ ਜੀ, ਤੁਹਾਡੇ ਘਰ ਕੀ ਕੁਛ ਹੈ? ਸਭ ਕੁਛ ਹੈ ਮਹਾਰਾਜ। ਤੇ ਸੱਚੇ ਪਾਤਸ਼ਾਹ ਫਿਰ ਇਹ ਗਾਗਰਾਂ ਮੂਧੀਆਂ ਕਿਉਂ ਮਾਰਦੇ? ਕਿਉਂਕਿ ਖਾਲਸਾ ਜੀ ਪੁਰਾਣੇ ਲੋਕਾਂ ਦੇ ਨਾ ਇਹ ਹੁੰਦਾ ਸੀ ਵੀ ਗਾਗਰ ਭਾਂਡਾ ਮੂਧਾ ਨਹੀਂ ਮਾਰਨਾ ਚਾਹੀਦਾ, ਉਹਦੇ ਨਾਲ ਘਰ ਜਿਹੜਾ ਉਹ ਇੱਦਾਂ ਹੋ ਜਾਂਦਾ, ਉੱਦਾਂ ਹੋ, ਪੁੱਠੇ ਵਿਚਾਰ ਸਨ ਜਿਹੜੇ। ਤੇ ਸਤਿਗੁਰੂ ਜੀ ਇਸ ਕਰਕੇ ਮੂਧੇ ਮਰਾਉਂਦੇ ਸਨ, ਜਿਹੜੇ ਨਿਰੰਕਾਰ ਨੇ ਅੱਜ ਦਿੱਤਾ ਹੈ ਉਹ ਕੱਲ੍ਹ ਵੀ ਦੇਵੇਗਾ। ਅਗਲੇ ਦਿਨ ਖਾਲਸਾ ਜੀ ਰਸਤਾਂ ਬਸਤਾਂ ਆਉਂਦੀਆਂ ਸਨ ਤੇ ਫਿਰ ਪ੍ਰਸ਼ਾਦਾ ਤਿਆਰ ਹੁੰਦਾ ਸੀ। ਸਤਿਗੁਰੂ ਓਨਾ ਹੀ ਲੈਂਦੇ ਸੀ ਸੰਗਤ ਕੋਲੋਂ ਜਿੰਨਾ ਇੱਕ ਦਿਨ ਦੇ ਵਿੱਚ ਖਰਚ ਹੋ ਜਾਂਦਾ ਸੀ, ਵੱਧ ਨਹੀਂ ਸੀ ਲੈਂਦੇ। ਸੋ ਮਹਾਰਾਜ ਦੀ ਕਿਰਪਾ ਸਦਕਾ ਫਿਰ ਜਦੋਂ ਅਕਬਰ ਰਾਜਾ ਮਹਾਰਾਜ ਦੀ ਸ਼ਰਨ ਆਇਆ, ਪ੍ਰਸ਼ਾਦਾ ਪਾਣੀ ਛਕਿਆ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਵਿੱਚੋਂ ਛਕ ਕੇ ਮਹਾਰਾਜ ਨੂੰ ਕਹਿਣਾ ਕੀਤਾ ਕਿ ਸੱਚੇ ਪਾਤਸ਼ਾਹ, ਮੇਰੇ ਦਰਬਾਰ ਵਿੱਚ 36 ਪਦਾਰਥ, 36 ਪ੍ਰਕਾਰ ਦੇ ਭੋਜਨ ਤਿਆਰ ਹੁੰਦੇ, ਪਰ ਇਹੋ ਜਿਹਾ ਆਨੰਦ, ਇਹੋ ਜਿਹਾ ਦਾਲਾਂ ਪ੍ਰਸ਼ਾਦਾ ਕਦੇ ਜ਼ਿੰਦਗੀ 'ਚ ਨਹੀਂ ਛਕਿਆ। ਸਤਿਗੁਰੂ ਜੀ ਪ੍ਰਸ਼ਾਦੇ ਨੇ ਨਿਹਾਲ ਕਰ ਛੱਡਿਆ। ਉਸ ਵੇਲੇ ਖੁਸ਼ ਹੋ ਕੇ ਅਕਬਰ ਰਾਜੇ ਨੇ ਖਾਲਸਾ ਜੀ ਮਹਾਰਾਜ ਦੇ ਨਾਂ ਜ਼ਮੀਨ ਲਾਉਣਾ ਚਕਾਈ ਵੀ ਅਸੀਂ ਇੰਨੇ ਪਿੰਡਾਂ ਦੀ ਤੁਹਾਨੂੰ ਜ਼ਮੀਨ ਲਿਖ ਦਿੰਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮਨ੍ਹਾ ਕਰ ਦਿੱਤਾ। ਅਕਬਰ ਨੇ ਉਸ ਵੇਲੇ ਖਾਲਸਾ ਜੀ ਬਹੁਤ ਜਿੱਦ ਕੀਤੀ। ਉਸ ਵੇਲੇ ਸਤਿਗੁਰੂ ਜੀ ਮਹਾਰਾਜ ਦੀ ਛੋਟੀ ਪੁੱਤਰੀ ਮਾਤਾ ਜੀ ਮਾਤਾ ਭਾਨੀ ਜੀ ਨਾਲ ਮਹਾਰਾਜ ਦੇ ਖੜ੍ਹੇ ਸਨ। ਤੇ ਅਕਬਰ ਨੇ ਖਾਲਸਾ ਜੀ ਮਾਤਾ ਭਾਨੀ ਜੀ ਦੇ ਨਾਂ ਫਿਰ ਉਹ ਜ਼ਮੀਨ ਲਾਈ, ਜਿਹੜੀ ਰਮਦਾਸ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨੇ ਨੇ। ਇਹ ਸਾਰੀ ਜਿਹੜੀ ਜ਼ਮੀਨ ਹੈ ਮਾਤਾ ਭਾਨੀ ਜੀ ਦੇ ਨਾਮ ਬੋਲਦੀ ਹੈ। ਉੱਥੇ ਫਿਰ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਨੇ ਮੱਝਾਂ ਰੱਖੀਆਂ, ਗੁਰੂ ਘਰ ਵਾਸਤੇ ਦੁੱਧ ਆਉਂਦਾ, ਫਸਲਾਂ ਵਾਹੀਆਂ ਜਾਂਦੀਆਂ। ਸੋ ਐਸੀ ਕਿਰਪਾ ਸਤਿਗੁਰ ਦੇ ਦਰਬਾਰਾਂ ਦੀ ਸੀ। ਸੋ ਖਾਲਸਾ ਜੀ, ਇਹੋ ਜਿਹੀਆਂ ਖੇਡਾਂ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਮਾਤਾ ਜੀ ਦਾ ਵਿਆਹ ਹੁੰਦਾ ਬੀਬੀ ਭਾਨੀ ਜੀ ਦਾ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨਾਲ। ਉਹਨਾਂ ਦੇ ਘਰ ਸਪੁੱਤਰ ਹੁੰਦਾ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਆਪਾਂ ਖਾਲਸਾ ਜੀ ਰੋਜ਼ ਮਹਾਰਾਜ ਦਾ ਨਾਮ ਲੈਂਦੇ ਹਾਂ, ਜਸ ਗਾਉਂਦੇ ਹਾਂ ਕਿ ਸਤਿਗੁਰੂ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹਨਾਂ ਦੇ ਜੀਵਨ 'ਤੇ ਵੀ ਝਾਤ ਮਾਰਨੀ, ਉਹ ਵੀ ਵਿੱਚ ਹੀ ਆ ਗਈ।
ਕਿ ਇੱਕ ਦਿਨ ਸਤਿਗੁਰ ਸੱਚੇ ਪਾਤਸ਼ਾਹ ਆਸਣ ਤੇ ਸਜੇ ਹੋਏ ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸੰਗਤਾਂ ਨੂੰ ਉਪਦੇਸ਼ ਕਰਦੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਪੀੜ੍ਹੇ ਨੂੰ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੇ ਛੋਟੇ ਛੋਟੇ ਹੱਥਾਂ ਨਾਲ ਖਾਲਸਾ ਜੀ ਪੀੜ੍ਹੇ ਨੂੰ ਫੜ ਕੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਤੇ ਮਾਤਾ ਭਾਨੀ ਜੀ ਨੇ ਜਲਦੀ ਨਾਲ ਮਹਾਰਾਜ ਨੂੰ ਚੁੱਕਣਾ ਕੀਤਾ। ਉਸ ਵੇਲੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਭਾਈ ਤੇਰੀ ਵਾਰੀ ਵੀ ਆਵੇਗੀ, ਪਰ ਅਜੇ ਨਹੀਂ, ਤੈਨੂੰ ਅਜੇ ਵੇਟ ਕਰਨੀ ਪਵੇਗੀ। ਇਹ ਬਚਨ ਸਤਿਗੁਰੂ ਜੀ ਨੇ ਪਹਿਲਾਂ ਹੀ ਛੱਡ ਦਿੱਤਾ ਸੀ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਨਾਮ ਜਪਿਆ ਖਾਲਸਾ ਜੀ ਸਾਰੇ ਪਦਾਰਥ ਮਿਲ ਜਾਂਦੇ। ਜਿਵੇਂ ਸਤਿਗੁਰੂ ਜੀ ਦੀ ਬਾਣੀ ਵਿੱਚ ਬਚਨ ਆਉਂਦੇ, ਜਾਲਪਾ ਪਦਾਰਥ ਇਤੜੇ ਗੁਰੂ ਅਮਰਦਾਸ ਡਿਠਾ ਮਿਲੈ। ਭਾਈ ਭੱਟ ਜਾਲਪਾ ਜੀ ਲਿਖਦੇ ਨੇ ਕਿ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤਿਆਂ ਨਾ ਜਿੰਨਾ ਦੁਨੀਆ ਦਾ ਪਦਾਰਥ ਹੈ ਆਪਣੇ ਆਪ ਪ੍ਰਾਪਤ ਹੋ ਜਾਂਦਾ, ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰ ਲਏ। ਸੋ ਐਸੀ ਵਡਿਆਈ ਹੈ ਸਤਿਗੁਰ ਸੱਚੇ ਪਾਤਸ਼ਾਹ ਦੀ। ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਭਾਈ ਤੁਹਾਨੂੰ ਰੋਮ ਰੋਮ ਕਰਕੇ ਵਧਾਈਆਂ ਹੋਣ। ਸਤਿਗੁਰੂ ਗੁਰਸਿੱਖੀ ਜੀਵਨ ਸਾਨੂੰ ਬਖਸ਼ਣ, ਆਪਣੇ ਚਰਨਾਂ ਦਾ ਪਿਆਰ ਬਖਸ਼ਣ। ਅਸੀਂ ਸਾਰੇ ਰੁਲੇ ਫਿਰਦੇ ਹਾਂ, ਭੁੱਲੇ ਫਿਰਦੇ ਹਾਂ, ਡਿੱਗੇ ਫਿਰਦੇ ਹਾਂ, ਡੋਲੇ ਫਿਰਦੇ ਹਾਂ। ਸਾਨੂੰ ਸਤਿਗੁਰੂ ਆਪਣੀ ਸ਼ਰਨ ਵਿੱਚ ਰੱਖ ਲੈਣ, ਸਾਡੇ ਔਗਣ ਮਹਾਰਾਜ ਬਖਸ਼ ਕੇ ਸਾਨੂੰ ਗੁਣ ਬਖਸ਼ ਦੇਣ। ਇਹੋ ਵਡਿਆਈ, ਇਹੋ ਅਰਦਾਸ ਹੈ ਮਹਾਰਾਜ ਦੇ ਚਰਨਾਂ ਕਮਲਾਂ ਪਾਸ। ਸੋ ਆਓ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਹੋਣ ਵਾਲੀਆਂ ਖੇਡਾਂ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਇੱਕ ਵੀਰ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਉਹ ਵੀਰ ਕਹਿੰਦਾ ਕਿ ਸਾਡੇ ਘਰ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਪਹਿਲਾਂ ਸਾਰਾ ਕੁਝ ਸੀ। ਅਸੀਂ ਸਭ ਜਾਣਦੇ ਹਾਂ ਖਾਲਸਾ ਜੀ, ਜਿਨ੍ਹਾਂ ਦੇ ਘਰ ਵਿੱਚ ਕੋਈ ਬਜ਼ੁਰਗ, ਕੋਈ ਵੱਡਾ ਵਡੇਰਾ ਨਾਮ ਜਪਦਾ ਹੋਵੇ ਨਾ, ਓਨਾ ਚਿਰ ਉਹਨਾਂ ਦੇ ਘਰਾਂ ਵਿੱਚ ਬਰਕਤਾਂ ਹੁੰਦੀਆਂ। ਜਦੋਂ ਕੋਈ ਵੱਡਾ ਵਡੇਰਾ ਚੱਲ ਜਾਂਦਾ ਜਿਹੜਾ ਬਾਣੀ ਪੜ੍ਹਦਾ ਹੁੰਦਾ ਘਰ ਵਿੱਚ, ਉਸ ਤੋਂ ਬਾਅਦ ਕੋਈ ਪੜ੍ਹਨ ਵਾਲਾ ਨਹੀਂ ਹੁੰਦਾ, ਕੋਈ ਨਾਮ ਜਪਣ ਵਾਲਾ ਨਹੀਂ ਹੁੰਦਾ, ਕੋਈ ਪੋਥੀਆਂ ਦਾ ਸਤਿਕਾਰ ਕਰਨ ਵਾਲਾ ਨਹੀਂ ਹੁੰਦਾ। ਐਸ਼ ਪ੍ਰਸਤੀ ਸਾਡੇ ਮਨ ਵਿੱਚ ਪਈ ਹੋਈ ਹੈ, ਸਾਨੂੰ ਸਤਿਗੁਰ ਨਾਲ ਕੋਈ ਲੈਣ ਦੇਣ ਨਹੀਂ। ਜਦੋਂ ਦੁੱਖ ਆਉਂਦਾ ਉਸ ਵੇਲੇ ਭੱਜ ਕੇ ਮਹਾਰਾਜ ਦੀ ਸ਼ਰਨ ਚਲੇ ਜਾਂਦੇ ਹਾਂ, ਸੁੱਖ ਵੇਲੇ ਸਾਨੂੰ ਸਤਿਗੁਰ ਕਦੇ ਯਾਦ ਨਹੀਂ ਆਉਂਦਾ। ਸੋ ਜਿੰਨਾ ਚਿਰ ਮਹਾਰਾਜ ਦੀ ਕਿਰਪਾ ਸਦਕਾ ਵੱਡਾ ਵਡੇਰਾ ਕੋਈ ਘਰ ਵਿੱਚ ਬਾਣੀ ਪੜ੍ਹਦਾ, ਓਨਾ ਚਿਰ ਬਰਕਤਾਂ ਰਹਿੰਦੀਆਂ। ਜਦੋਂ ਖਾਲਸਾ ਜੀ ਉਹ ਕੂਚ ਕਰ ਜਾਂਦਾ ਹੈ, ਉਸ ਤੋਂ ਬਾਅਦ ਸਾਡੇ ਘਰ ਦੇ ਹਾਲਾਤ ਦੂਜੇ ਪਾਸੇ ਹੋਣ ਲੱਗ ਪੈਂਦੇ। ਸੋ ਵੀਰ ਕਹਿੰਦਾ ਇਵੇਂ ਦਾ ਹਾਲਾਤ ਹੋਇਆ, ਪਹਿਲਾਂ ਸਾਡੇ ਘਰ ਦਾਦਾ ਦਾਦੀ ਬਾਣੀ ਪੜ੍ਹਦੇ ਸਨ, ਮੇਰੇ ਫਾਦਰ ਸਾਹਿਬ ਬਾਣੀ ਪੜ੍ਹਦੇ ਸਨ, ਮਾਤਾ ਸਾਡੀ ਬਾਣੀ ਬਹੁਤ ਘੱਟ ਪੜ੍ਹਦੀ ਸੀ। ਓਨਾ ਚਿਰ ਘਰ ਵਿੱਚ ਲਹਿਰਾਂ ਬਹਿਰਾਂ ਸੀ, ਕਦੇ ਦੁੱਖ ਹੀ ਨਹੀਂ ਸੀ ਵੇਖਿਆ। ਦਾਦਾ ਦਾਦੀ ਚੜ੍ਹਾਈ ਕੀਤੇ, ਫਾਦਰ ਸਾਹਿਬ ਚੜ੍ਹਾਈ ਕਰ ਗਏ ਅਤੇ ਘਰ ਸਾਡਾ ਰੁਲਣ ਵਾਲਾ ਹੋ ਗਿਆ। ਕਮਾਈ ਦੇ ਵਿੱਚ ਬਰਕਤ ਜਾਂਦੀ ਲੱਗੀ। ਉਹ ਵੀਰ ਕਹਿੰਦਾ ਮੈਂ ਪੁਲਿਸ ਦੇ ਵਿੱਚ ਹਾਂ, ਬੜੇ ਪੈਸੇ ਕਮਾਉਂਦਾ ਹਾਂ, ਪਰ ਘਰ ਵਿੱਚ ਕੋਈ 1 ਰੁਪਈਆ ਵੀ ਨਹੀਂ ਆਉਂਦਾ। ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ, ਕਿੱਥੇ ਲੱਗ ਜਾਂਦੇ ਨੇ। ਦੋ ਚਾਰ ਕੰਮ ਸਹੇੜੇ ਸਨ, ਉਹਨਾਂ 'ਚ ਘਾਟਾ ਪੈ ਗਿਆ। ਉੱਥੇ ਪੈਸੇ ਲੋਕਾਂ ਕੋਲ ਫੜ ਕੇ ਲਾਏ ਸੀ, ਉਹ ਵਿਆਜ ਹੀ ਸੂਈ ਜਾਂਦਾ, ਉੱਥੇ ਹੀ ਪੈਸੇ ਜਾਈ ਜਾਂਦੇ, ਘਰ ਕੁਛ ਨਹੀਂ ਆਉਂਦਾ। ਸੋ ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਹੂੜ ਮੱਤੀ ਆ ਸਾਂ ਖਾਲਸਾ ਜੀ। ਆਮ ਕਰਕੇ ਪੁਲਸੀਏ ਹੁੰਦੇ ਨੇ, ਉਹ ਵੀਰ ਖੁਦ ਕਹਿੰਦਾ ਕਿ ਪੁਲਿਸ ਵਾਲੀ ਨੌਕਰੀ ਜਿਹੜੀ ਉਹ 'ਚ ਉੱਦਾਂ ਹੀ ਹੈਂਕੜ ਬੰਦੇ ਨੂੰ ਆ ਜਾਂਦੀ ਆ ਆਪਣੇ ਆਪ ਨੂੰ ਵੀ ਮੈਂ ਪਤਾ ਨਹੀਂ ਕਿੱਡਾ ਕੁ ਤਗੜਾ ਮੁਲਾਜ਼ਮ ਆ ਅਤੇ ਮੇਰੇ ਤੋਂ ਵੱਡਾ ਪਤਾ ਨਹੀਂ ਕੌਣ ਹੋਰ ਕੋਈ ਹੈਗਾ ਕਿ ਨਹੀਂ ਹੈਗਾ, ਦੁਨੀਆ 'ਤੇ ਐਵੇਂ ਰੋਅਬ ਮਾਰੀ ਜਾਂਦੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਗਰੀਬਾਂ ਉੱਪਰ ਜੋ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਜਿਹੜਾ ਬੰਦਾ ਗਰੀਬਾਂ ਉੱਤੇ ਐਵੇਂ ਬੇਫਜ਼ੂਲਾ ਰੋਹਬ ਪਾਉਂਦਾ ਹੈ ਨਾ, ਤੇ ਮਹਾਰਾਜ ਕਹਿੰਦੇ ਗਰੀਬਾਂ ਨੂੰ ਤੰਗ ਕਰਦਾ ਹੈ, ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਵਿੱਚੇ ਹੀ ਉਹਦੀ ਸਜ਼ਾ ਦੱਸੀ ਹੈ। ਮਹਾਰਾਜ ਕਹਿੰਦੇ ਪਾਰ ਬ੍ਰਹਮ ਉਹਨੂੰ ਅੱਗ 'ਚ ਪਾ ਕੇ ਸਾੜਦਾ ਹੈ। ਜਦੋਂ ਇੱਥੋਂ ਰੂਹ ਜਾਂਦੀ ਹੈ, ਉੱਥੇ ਵੀ ਰਿੱਝੀ ਜਾਂਦੀ ਹੈ ਖਾਲਸਾ ਜੀ। ਇੱਥੋਂ ਵਾਲੀ ਜਿਹੜੀ ਅੱਗ ਹੈ ਉਹ ਰੂਹ ਨੂੰ ਕੋਈ ਨੁਕਸਾਨ ਨਹੀਂ ਕਰਦੀ, ਸਿਰਫ ਸਰੀਰ ਜਲਾਉਂਦੀ ਹੈ। ਪਰ ਜਿਹੜੀ ਨਿਰੰਕਾਰ ਅਕਾਲ ਪੁਰਖ ਦੇ ਘਰ ਜਾ ਕੇ ਧਰਮ ਰਾਜਾ ਸਾਨੂੰ ਸਜ਼ਾ ਦਿੰਦਾ, ਉਹ ਜਿਹੜੀ ਅੱਗ ਹੈ ਰੂਹ ਨੂੰ ਵੀ ਤੜਫਾਉਂਦੀ ਹੈ। ਸੋ ਇਸੇ ਪ੍ਰਕਾਰ ਭਾਈ ਕਦੇ ਵੀ ਗਰੀਬਾਂ ਉੱਪਰ ਜਿਹੜਾ ਐਵੇਂ ਰੋਹਬ ਨਹੀਂ ਮਾਰਨਾ ਚਾਹੀਦਾ, ਮਹਾਰਾਜ ਪਰਮੇਸ਼ਰ ਤੋਂ ਡਰ ਕੇ ਰਹਿਣਾ ਚਾਹੀਦਾ। ਉਹ ਵੀਰ ਕਹਿੰਦਾ ਕਿ ਪਹਿਲਾਂ ਤਾਂ ਸਾਡੇ ਘਰ ਵਿੱਚ ਇਹ ਦਿੱਕਤ ਆਈ, ਉਸ ਤੋਂ ਬਾਅਦ ਮੇਰੀ ਘਰਵਾਲੀ ਦੇ ਬੱਚਾ ਹੋਣ ਵਾਲਾ ਸੀ, ਉਹਦੇ ਦਿੱਕਤ ਪਰੇਸ਼ਾਨੀ ਆਉਣ ਲੱਗ ਪਈ। ਸਾਨੂੰ ਡਾਕਟਰ ਨੇ ਬੜਾ ਡਰਾਉਣਾ ਕੀਤਾ ਕਿ ਜਿਹੜਾ ਤੁਹਾਡਾ ਬੱਚਾ ਹੈ ਵੀ ਉਹਦੇ ਵਿੱਚ ਰਿਸਕ ਹੈ, ਜਾਂ ਤਾਂ ਤੁਹਾਡੀ ਵਾਈਫ ਦੀ ਡੈਥ ਹੋਵੇਗੀ ਜਾਂ ਬੱਚੇ ਦੀ ਡੈਥ ਹੋਵੇਗੀ। ਕਹਿੰਦਾ ਮੈਨੂੰ ਹੋਰ ਚਿੰਤਾ ਝੋਰਾ ਲੱਗ ਗਿਆ ਵੀ ਹੁਣ ਮਨਾ ਕੀ ਕਰੀਏ। ਉਸ ਤੋਂ ਬਾਅਦ ਕਹਿੰਦੇ ਅਸੀਂ ਇੱਕ ਦਿਨ ਇੱਦਾਂ ਹੀ ਬੈਠੇ ਸਾਂ ਕੰਮ 'ਤੇ, ਅਤੇ ਇੱਕ ਗੁਰਸਿੱਖ ਹੈ ਸਾਡੇ ਨਾਲ, ਮੇਰੇ ਨਾਲ ਡਿਊਟੀ ਕਰਦਾ, ਉਹਨੇ ਜਦੋਂ ਵਿਹਲੇ ਹੋਣਾ ਉਹਨੇ ਪਾਠ ਕਰਨ ਲੱਗ ਪੈਣਾ। ਮਹਾਰਾਜ ਦੀ ਕਿਰਪਾ ਸਦਕਾ ਉਹਨੇ ਛੋਟਾ ਜਿਹਾ ਗੁਟਕਾ ਸਾਹਿਬ ਰੱਖਿਆ ਹੋਇਆ, ਅਤੇ ਉਹ ਚੌਪਈ ਸਾਹਿਬ ਦਾ ਖਾਲਸਾ ਜੀ ਆਮ ਆਪਾਂ ਨੂੰ ਪਤਾ ਹੀ ਹੈ ਬਿਲਕੁਲ ਛੋਟਾ ਮਿਲ ਜਾਂਦਾ, ਚੌਪਈ ਸਾਹਿਬ ਦਾ ਪਾਠ ਵੀ ਛੋਟਾ ਹੀ ਹੁੰਦਾ, ਅਤੇ ਉਹ ਚੌਪਈ ਸਾਹਿਬ ਦਾ ਪਾਠ ਕਰਦਾ ਰਹਿੰਦਾ। ਕਹਿੰਦਾ ਇੱਕ ਦਿਨ ਮੈਂ ਉਹਨੂੰ ਕਿਹਾ ਕਿ ਬਾਬਾ, ਉਹਨੂੰ ਅਸੀਂ ਬਾਬਾ ਜੀ ਕਹਿੰਦੇ ਹਾਂ, ਕਿ ਬਾਬਾ ਸਾਡੀ ਵੀ ਅਰਦਾਸ ਕਰ ਵੀ ਮੈਂ ਬੜਾ ਤੰਗ ਹਾਂ, ਵੀ ਮੇਰੀ ਘਰਵਾਲੀ ਨੂੰ ਡਾਕਟਰਾਂ ਨੇ ਇਹ ਕਹਿ ਦਿੱਤਾ ਵੀ ਜਾਂ ਤਾਂ ਇਹ ਬਚੇਗੀ ਜਾਂ ਬੱਚਾ ਬਚੇਗਾ, ਕੋਈ ਇਹੋ ਜਿਹਾ ਨੁਕਸ ਅੰਦਰ ਪੈ ਗਿਆ। ਅਤੇ ਕਹਿੰਦਾ ਵੀ ਉਹ ਵੀਰ ਮੈਨੂੰ ਕਿਹਾ ਵੀ ਕੋਈ ਨਹੀਂ ਆਪਾਂ ਅਰਦਾਸ ਬੇਨਤੀ ਕਰਾਂਗੇ, ਤੂੰ ਸ਼ਹੀਦਾਂ ਸਿੰਘਾਂ ਨੂੰ ਯਾਦ ਕਰ, ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕਰਿਆ ਕਰ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਉਹਦੇ ਕਹਿਣ 'ਤੇ ਮੈਂ ਪਹਿਲੀ ਵਾਰ ਸ਼ਹੀਦਾਂ ਸਾਹਿਬ ਦਰਸ਼ਨ ਮੇਲੇ ਕਰਨ ਵਾਸਤੇ ਗਿਆ। ਜਦੋਂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ, ਸੇਵਾ ਕੀਤੀ, ਉਹ ਵੀ ਮੇਰੇ ਨਾਲ ਗਿਆ ਸੀ। ਉਹਨੇ ਮੈਨੂੰ ਜਿੱਦਾਂ ਜਿੱਦਾਂ ਕਿਹਾ ਕਿ ਐਵੇਂ ਐਵੇਂ ਅਰਦਾਸ ਕਰਨੀ ਹੈ, ਉਵੇਂ ਉਵੇਂ ਮੈਂ ਅਰਦਾਸ ਕਰਦਾ ਰਿਹਾ। ਜੋ ਜੋ ਉਹਨੇ ਕਿਹਾ ਕਿ ਇੱਥੇ ਤੂੰ ਇਹ ਵੀ ਕਹਿ ਲਾ ਕਿ ਮੈਂ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਇਆ ਕਰਾਂਗਾ। ਕਹਿੰਦਾ ਮੈਂ ਐਤਵਾਰ ਮਹਾਰਾਜ ਦੀ ਕਿਰਪਾ ਸਦਕਾ ਚੁਪਹਿਰਾ ਕੱਟਣ ਵੀ ਆਉਣ ਲੱਗ ਪਿਆ। ਕਹਿੰਦੇ ਵੀ ਇੱਕ ਦਿਨ ਜਦੋਂ ਪਹਿਲੀ ਵਾਰੀ ਚੁਪਹਿਰਾ ਕੱਟਿਆ, ਉਸ ਦਿਨ ਮੈਂ ਸ਼ਾਮਾਂ ਨੂੰ ਘਰ ਗਿਆ, ਮੇਰੀ ਰਾਤ ਮੇਰੀ ਵਾਈਫ ਬਹੁਤ ਜ਼ਿਆਦਾ ਤੰਗ ਰਹੀ। ਕਹਿੰਦਾ ਮੇਰੇ ਮਨ ਵਿੱਚ ਆਇਆ ਵੀ ਇਹਨੂੰ ਚੰਗਾ ਤਾਂ ਪਾਠ ਪੜ੍ਹਦੇ ਹੀ ਨਾ, ਬਾਣੀ ਪੜ੍ਹਦੇ ਹੀ ਨਾ, ਵੀ ਉੱਦਾਂ ਵੀ ਘਰੇ ਠੀਕ ਹੀ ਸੀਗਾ, ਵੀ ਅੱਜ ਤਾਂ ਬਹੁਤੀ ਤੰਗ ਹੋ ਗਈ। ਖਾਲਸਾ ਜੀ ਇਹ ਇਹੋ ਜਿਹੀ ਆਦਤ ਸਾਨੂੰ ਸਾਰਿਆਂ ਨੂੰ ਹੈ। ਜਦੋਂ ਅਸੀਂ ਕੋਈ ਸਾਡੇ ਘਰ ਵਿੱਚ ਇਹੋ ਜਿਹਾ ਚੱਕਰ ਹੁੰਦਾ ਨਾ ਦੁੱਖ ਦਲਿੱਦਰ ਦਾ ਜਾਂ ਮਾੜੇ ਕਰਮ ਦਾ, ਜਦੋਂ ਉਸ ਵੇਲੇ ਅਸੀਂ ਬਾਣੀ ਪੜ੍ਹਦੇ ਹਾਂ ਨਾ, ਉਹ ਕਰਮ ਜ਼ੋਰ ਫੜਦਾ। ਜਦੋਂ ਮੰਨ ਲਓ ਕਿਸੇ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹਨੂੰ ਅਸੀਂ ਮਨਾਉਣਾ ਚਾਹੁੰਦੇ ਹੋਈਏ, ਉਹ ਅੱਗੋਂ ਆਕੜਦਾ, ਅਤੇ ਜਦੋਂ ਉਹਨੂੰ ਪਤਾ ਲੱਗਦਾ ਵੀ ਹੁਣ ਮੇਰਾ ਵੱਸ ਨਹੀਂ ਚੱਲਦਾ, ਮੇਰਾ ਰੋਹਬ ਨਹੀਂ ਚੱਲਣਾ, ਫਿਰ ਉਹ ਠਰਮੇ 'ਚ ਆ ਜਾਂਦਾ, ਠੰਡਾ ਪੈ ਜਾਂਦਾ। ਇਸੇ ਪ੍ਰਕਾਰ ਸਾਡਾ ਕਰਮ ਹੁੰਦਾ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਬਾਣੀ ਆਪਣੀ ਕਲਾ ਵਰਤਾਉਂਦੀ ਹੈ ਖਾਲਸਾ ਜੀ। ਬਾਣੀ ਉਹ ਕਰਮ ਨੂੰ ਕੱਟਣ ਲੱਗਦੀ ਹੈ। ਬਾਣੀ ਤੋਂ ਡਰਦਾ ਉਹ ਕਰਮ ਸਾਡੇ 'ਤੇ ਜ਼ੋਰ ਪਾ ਦਿੰਦਾ, ਕਿਉਂਕਿ ਅਸੀਂ ਇੰਨੀ ਬਾਣੀ ਪੜ੍ਹਨ ਵਾਲੇ ਨਹੀਂ ਹੁੰਦੇ, ਅਸੀਂ ਤਾਂ ਪਹਿਲਾਂ ਹੀ ਅੰਦਰੋਂ ਥਿੜਕੇ ਹੁੰਦੇ ਹਾਂ। ਸਾਨੂੰ ਕੋਈ ਕਹਿ ਦੇਵੇ ਬਾਣੀ ਪੜ੍ਹਨ ਨਾਲ ਕੁਛ ਨਹੀਂ ਹੁੰਦਾ। ਜਿਵੇਂ ਪਿੱਛੇ ਜੇ ਖਾਲਸਾ ਜੀ ਇੱਕ ਹੱਡ ਬੀਤੀ ਸੁਣਾਉਣਾ ਕੀਤੀ ਸੀ ਕਿ ਦਿੱਲੀ ਦੇ ਲੋਕ ਹੈ ਹੀ ਮੂਰਖ ਨੇ ਜਿਹੜੇ ਮਹਾਰਾਜ ਨੂੰ ਨਿੰਦਦੇ। ਸਭ ਤੋਂ ਜ਼ਿਆਦਾ ਚੁਪਹਿਰਾ ਸਾਹਿਬ ਦੀ ਨਿੰਦਿਆ ਕਰਨ ਵਾਲੇ ਦਿੱਲੀ ਦੇ ਲੋਕ ਨੇ, ਸਭ ਤੋਂ ਜ਼ਿਆਦਾ ਨਿੰਦਿਆ ਕਰਦੇ ਨੇ, ਚੁਪਹਿਰੇ ਕਿਉਂ ਸ਼ੁਰੂ ਹੋ ਗਏ, ਸ਼ਹੀਦ ਕਿੱਥੋਂ ਆ ਗਏ, ਪਹਿਲਾਂ ਹੁੰਦੇ ਨਹੀਂ ਸੀ। ਅਤੇ ਖਾਲਸਾ ਜੀ ਸਭ ਤੋਂ ਜ਼ਿਆਦਾ ਮਾਰ ਵੀ ਫਿਰ ਦਿੱਲੀ ਵਾਲੇ ਖਾਂਦੇ ਨੇ। ਜਦੋਂ ਇਹੋ ਜਿਹੀਆਂ ਅਗੰਮੀ ਸ਼ਕਤੀਆਂ ਨੂੰ ਤੁਸੀਂ ਉਹਨਾਂ ਦਾ ਨਿਰਾਦਰ ਕਰੋਗੇ, ਨਿੰਦਿਆ ਕਰੋਗੇ, ਫਿਰ ਭਾਈ ਭਰਨੀਆਂ ਪੈਣਗੀਆਂ। ਸੋ ਇੱਦਾਂ ਹੀ ਵੀਰ ਕਹਿੰਦਾ ਮੈਂ ਇੱਦਾਂ ਦਾ ਮੇਰਾ ਸੁਭਾਅ ਬਣਿਆ, ਮੈਂ ਵੀ ਉੱਦਣ ਕਹਿ ਬੈਠਾ, ਪਰ ਮੇਰੀ ਘਰ ਵਾਲੀ ਨੇ ਕਿਹਾ ਵੀ ਨਹੀਂ ਤੁਸੀਂ ਜਾਇਆ ਕਰੋ, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਮਹਾਰਾਜ ਦੀ ਐਸੀ ਰਹਿਮਤ ਹੋਈ, ਮੇਰੀ ਘਰ ਵਾਲੀ ਵੀ ਬੈਠੀ ਬੈਠੀ ਪਾਠ ਕਰਨ ਲੱਗ ਪਈ, ਮਹਾਰਾਜ ਦੀ ਕਿਰਪਾ ਵਰਤ ਗਈ, ਮੇਰੀ ਮਾਤਾ ਵੀ ਕਰਨ ਲੱਗ ਪਈ ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੈਂ ਵੀ ਚੁਪਹਿਰਿਆਂ 'ਚ ਜਾਣ ਲੱਗ ਪਿਆ। ਕਹਿੰਦੇ ਮੈਂ ਇੱਕ ਮਹੀਨਾ ਲਗਾਤਾਰ ਮਤਲਬ ਹਰ ਐਤਵਾਰ ਗਿਆ, ਚੁਪਹਿਰਾ ਕਰਦਾ ਰਿਹਾ। ਕਹਿੰਦੇ ਜਦੋਂ ਮੇਰਾ ਸੱਤਵਾਂ, ਛੇਵਾਂ ਕਿ ਸੱਤਵਾਂ ਚੁਪਹਿਰਾ ਸੀ, ਉਦੋਂ ਅਸੀਂ ਡਾਕਟਰ ਕੋਲੇ ਵੀ ਗਏ ਅਤੇ ਡਾਕਟਰ ਨੇ ਕਿਹਾ ਵੀ ਇਹਨਾਂ ਦੇ ਅੰਦਰ ਇਹੋ ਜਿਹਾ ਸੁਧਾਰ ਆਇਆ, ਜਿਹੜੀ ਚੀਜ਼ ਤੋਂ ਡਰਦੇ ਸਾਂ ਉਹ ਚੀਜ਼ ਇਹਨਾਂ ਦੇ ਅੰਦਰੋਂ ਖਤਮ ਹੋ ਗਈ। ਵਾਹਿਗੁਰੂ ਜੀ ਉਹਦੇ ਬਾਰੇ ਮੈਨੂੰ ਪਤਾ ਨਹੀਂ, ਉਹਨਾਂ ਨੇ ਮੈਨੂੰ ਦੱਸਿਆ ਤਾਂ ਬਹੁਤ ਕੁਝ ਸੀਗਾ, ਮੈਨੂੰ ਤਾਂ ਉਹ ਨਾਂ ਲੈਣੇ ਵੀ ਨਹੀਂ ਸੀ ਆਉਂਦੇ ਅਤੇ ਮੈਂ ਫਿਰ ਇਹ ਸਿੱਧੀ ਸਿੱਧੀ ਜਿਹੀ ਬੋਲਤੀ ਹੈ ਕਿ ਕੋਈ ਇਹੋ ਜਿਹੀ ਕਹਾਣੀ ਸੀ ਉਹਨਾਂ ਦੇ ਅੰਦਰ। ਅਤੇ ਡਾਕਟਰ ਨੂੰ ਜਦੋਂ ਚੈੱਕ ਕਰਾਇਆ, ਉਹ ਕਹਿੰਦੇ ਵੀ ਉਹ ਜਿਹੜਾ ਕੋਈ ਉਹਦਾ ਲੈਵਲ ਵਧਿਆ ਹੋਇਆ ਸੀ ਉਹ ਬਿਲਕੁਲ ਨੋਰਮਲ ਹੈ, ਇਹ ਕਿੱਦਾਂ ਹੋ ਸਕਦਾ ਵੀ ਸਾਡੇ ਕੋਲ ਜਦੋਂ ਇੱਦਾਂ ਦਾ ਕੋਈ ਪੇਸ਼ੈਂਟ ਆਉਂਦਾ, ਉਹ ਆਉਂਦਾ ਤਾਂ 10,000 ਦੇ ਵਿੱਚ ਕੋਈ ਇੱਕ ਹੈ ਜਾਂ 50,000 ਦੇ ਵਿੱਚ ਇੱਕ ਬੰਦਾ ਇਹੋ ਜਿਹਾ ਆਉਂਦਾ ਜਿਹਦੇ ਬੱਚੇ ਨੂੰ ਜਾਂ ਮਾਂ ਨੂੰ ਖਤਰਾ ਹੁੰਦਾ। ਅਤੇ ਇਹ ਕਦੇ ਅਸੀਂ ਅੱਜ ਤੱਕ ਨਹੀਂ ਵੇਖਿਆ, ਜਾਂ ਤਾਂ ਉਹਨਾਂ ਦਾ ਬੱਚਾ ਬਚਦਾ ਜਾਂ ਮਾਂ ਬਚਦੀ ਹੈ, ਅਤੇ ਜ਼ਿਆਦਾਤਰ ਲੋਕ ਮਾਂ ਬਚਾ ਲੈਂਦੇ ਵੀ ਚਲੋ ਕੋਈ ਗੱਲ ਨਹੀਂ, ਵੀ ਜਿਹੜੀ ਜੀਵ ਜੇ ਸਾਡੇ ਨਾਲ ਰਹਿੰਦਾ ਉਹਨੂੰ ਭਾਈ ਬਚਾ ਲਈਏ ਜਿਹਨੂੰ ਅਸੀਂ ਜਾਣਦੇ ਹਾਂ। ਅਤੇ ਕਹਿੰਦੇ ਇੱਦਾਂ ਦਾ ਕਦੀ ਅਸੀਂ ਵੇਖਿਆ ਨਹੀਂ। ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਦੀ ਕਿਰਪਾ ਹੋਈ। ਕਹਿੰਦੇ ਫਿਰ ਮੈਨੂੰ ਪਤਾ ਲੱਗਾ ਜਿਹੜਾ ਮੇਰਾ ਮਿੱਤਰ ਸੀ, ਜਿਹਨੂੰ ਅਸੀਂ ਬਾਬਾ ਜੀ ਕਹਿੰਦੇ ਹਾਂ, ਉਹ ਵੀ ਮੇਰੇ ਕਰਕੇ ਚੁਪਹਿਰੇ ਕੱਟਦਾ ਸੀ ਵੀ ਇਹ ਮੇਰੇ ਮਿੱਤਰ ਦੇ ਘਰ ਜਿਹੜਾ ਬੱਚਾ ਹੋ ਜਾਵੇ ਅਤੇ ਇਹਦੀ ਨਾ ਵਾਈਫ ਨੂੰ ਕੁਛ ਹੋਵੇ ਨਾ ਬੱਚੇ ਨੂੰ ਕੁਛ ਹੋਵੇ। ਉਹਨੇ ਮੈਨੂੰ ਜਦੋਂ ਉਹਨੇ ਨਾ ਦੱਸਿਆ, ਕਿਸੇ ਹੋਰ ਨੇ ਦੱਸਿਆ ਵੀ ਇਹ ਵੀ ਤੇਰੇ ਨਾਂ ਦੇ ਭਾਈ ਤੇਰੇ ਕਰਕੇ ਚੁਪਹਿਰੇ ਕੱਟਦਾ। ਮੇਰਾ ਉਹਦੇ ਲਈ ਵੀ ਬੜਾ ਅਦਬ ਸਤਿਕਾਰ ਵਧਿਆ ਵੀ ਭਾਈ ਕੌਣ ਕਰਦਾ ਕਿਸੇ ਲਈ ਕੋਈ, ਕਿਸੇ ਲਈ ਕੋਈ ਕੁਛ ਨਹੀਂ ਕਰਦਾ। ਪਰ ਖਾਲਸਾ ਜੀ ਪੁਰਾਤਨ ਸਿੰਘ ਇੱਦਾਂ ਦੇ ਹੁੰਦੇ ਸਨ, ਇੱਕ ਦੂਜੇ ਨੂੰ ਖਿੱਚ ਕੇ ਖੜਦੇ ਸਨ, ਆਹ ਭਾਈ ਨਾਮ ਜਪੀਏ, ਬਾਣੀ ਪੜ੍ਹੀਏ, ਖੇਤਾਂ ਵਿੱਚ ਜਾ ਕੇ ਖਾਲਸਾ ਜੀ ਇਕੱਠੇ ਹੋ ਕੇ ਨਾਮ ਜਪਣਾ, ਬਾਣੀ ਪੜ੍ਹਨੀ, ਅਤੇ ਉਹ ਸਵਰਗ ਬਣ ਜਾਂਦਾ ਸੀ। ਅਤੇ ਅੱਜ ਖਾਲਸਾ ਜੀ ਕੋਈ ਕਿਸੇ ਨੂੰ ਵੇਖ ਕੇ ਰਾਜੀ ਨਹੀਂ। ਅਤੇ ਸਾਡੇ ਬਹੁਤੇ ਬਾਬੇ ਜਿਹੜੇ ਜੇ ਕਿਸੇ ਨੂੰ ਫਤਿਹ ਬੁਲਾ ਦਈਏ ਤਾਂ ਅੱਗੋਂ ਮੂੰਹ ਸੜ ਜਾਂਦਾ ਉਹਨਾਂ ਦਾ, ਜਾਂ ਤਾਂ ਉਹਨਾਂ ਦੇ ਮੂੰਹੋਂ ਵਾਹੇ ਨਹੀਂ ਨਿਕਲਦਾ ਜਾਂ ਫਤਿਹ ਨਹੀਂ ਨਿਕਲਦੀ। ਜੇ ਕਿਤੇ ਫਤਿਹ ਬੁਲਾ ਦਈਏ ਅੱਗੋਂ ਕਹਿਣਗੇ ਫਤਿਹ ਵਾਹਿਗੁਰੂ ਜੀ ਕਾ ਖਾਲਸਾ, ਉਹ ਪੁੱਠੀ ਕੀਤੀ ਹੋਈ ਹੈ ਉਹਨਾਂ ਨੇ, ਜਾਂ ਕਹਿਣਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਮਹਾਰਾਜ ਦੀ ਫਤਿਹ ਵੀ ਪੂਰੀ ਨਹੀਂ ਬੁਲਾਉਣੀ ਜਾਣਦੀਆਂ, ਨਾ ਬੀਬੀਆਂ ਨਾ ਭਾਈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਸੁੱਖ ਭਾਲਦੇ ਫਿਰਦੇ ਆ। ਭਾਈ ਪੁਰਾਤਨ ਸਿੰਘ ਜਿਹੜੇ ਹੁੰਦੇ ਸਨ, ਉਹ ਜਦੋਂ ਕਿਸੇ ਨੂੰ ਮਿਲਦੇ ਸਨ ਨਾ, ਉਹਨਾਂ ਨੇ ਫਤਿਹ ਬੁਲਾਉਣੀ ਅਤੇ ਨਿਵ ਕੇ ਉਹਨਾਂ ਨੂੰ ਇੱਕ ਦੂਜੇ ਨੂੰ ਫਤਿਹ ਬੁਲਾ ਕੇ ਪਹਿਲਾਂ ਪੁੱਛਣਾ ਕਿ ਹੋਰ ਗੁਰਮੁਖੋ ਨਿਤਨੇਮ ਦੀ ਚੜ੍ਹਦੀ ਕਲਾ, ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ, ਇੰਨਾ ਪਹਿਲਾਂ ਪੁੱਛਣਾ, ਫਿਰ ਪੁੱਛਣਾ ਤੁਹਾਡਾ ਪਰਿਵਾਰ ਠੀਕ ਹੈ, ਤੁਸੀਂ ਠੀਕ ਹੋ। ਇਹ ਪੁਰਾਤਨ ਸਿੰਘਾਂ ਦੀ ਮਰਿਆਦਾ ਸੀ। ਅਤੇ ਅੱਜ ਕੱਲ੍ਹ ਖਾਲਸਾ ਜੀ ਮਹਾਰਾਜ ਨੇ ਕਿਹਾ ਸੀ ਜਿਹੜਾ ਕੋਈ ਤੰਬਾਕੂ ਪੀਂਦਾ ਖਾਂਦਾ ਹੈ ਉਹਦੇ ਨਾਲ ਹੱਥ ਤੱਕ ਨਹੀਂ, ਮੇਲ ਮਿਲਾਪ ਨਹੀਂ ਰੱਖਣਾ। ਅਸੀਂ ਤੰਬਾਕੂ ਵਾਲਿਆਂ ਨਾਲ ਆਪ ਦਮਾਲਾ ਬੰਨ੍ਹਿਆ ਹੁੰਦਾ ਅਤੇ ਤੰਬਾਕੂ ਵਾਲਿਆਂ ਨੂੰ ਜੱਫੀਆਂ ਪਾਉਂਦੇ ਫਿਰਦੇ ਹਾਂ।
ਉਹਨੂੰ ਪੁੱਛਣ ਡਏ ਹੁੰਦੇ ਆ, ਹੋਰ ਸਭ ਠੀਕ ਠਾਕ ਹੈ ਭਾਈ। ਜਦੋਂ ਇਹੋ ਜਿਹੇ ਬੰਦਿਆਂ ਨਾਲ ਸਾਡੀ ਬਿਰਤੀ ਜੁੜਦੀ ਹੈ, ਸਾਡੀ ਬਿਰਤੀ 'ਤੇ ਜਿਹੜਾ ਉਹਦਾ ਅਸਰ ਪੈਂਦਾ। ਤਾਂ ਹੀ ਉਹ ਭਗਤ ਜੀ, ਭਗਤ ਬਾਬਾ ਕਬੀਰ ਸਾਹਿਬ ਨੇ ਕਹਿਣਾ ਕੀਤਾ, ਸਾਕਤਾਂ ਤੋਂ ਡਰ ਕੇ ਭੱਜ ਜਾਣਾ ਚਾਹੀਦਾ। ਕਿਸੇ ਚੀਜ਼ ਦਾ ਭੈ ਨਹੀਂ ਕਰਦਾ ਗੁਰਮੁਖ, ਪਰਮੇਸ਼ਰ ਅਕਾਲ ਪੁਰਖ ਦਾ ਭੈ ਕਰਦਾ ਜਾਂ ਖਾਲਸਾ ਜੀ ਸਾਕਤ ਦਾ ਭੈ ਕਰਦਾ, ਮਾੜੇ ਬੰਦੇ ਦਾ, ਕਿਉਂਕਿ ਉਹਨੂੰ ਪਤਾ ਜੇ ਮੇਰੇ ਕੋਲੇ ਖੜ੍ਹ ਗਿਆ, 2 ਮਿੰਟ ਵੀ ਖੜ੍ਹ ਗਿਆ, ਮੇਰੀ ਬਿਰਤੀ 'ਤੇ ਅਸਰ ਪਾ ਜਾਏਗਾ। ਅਸੀਂ ਸੰਸਾਰ ਵਿੱਚ ਵਿਚਰਦੇ ਹੀ ਇੱਦਾਂ। ਚਲੋ ਬਾਹਰ ਮਹਾਰਾਜ ਕਿਰਪਾ ਕਰਨ। ਉਹ ਵੀਰ ਜਿਹੜਾ ਪੁਲਸੀਆ ਸੀ, ਉਹ ਕਹਿੰਦਾ ਮੇਰਾ ਇੰਨਾ ਕੁ ਮਨ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜਿਆ ਅਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਸਾਡੇ ਘਰ ਬੱਚਾ ਹੁੰਦਾ, ਕੋਈ ਉਹਨੂੰ ਮੁਸ਼ਕਲ ਨਹੀਂ, ਨਾ ਮੇਰੀ ਘਰਵਾਲੀ ਨੂੰ ਆਈ, ਨਾ ਬੱਚੇ ਨੂੰ ਆਈ, ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਕਹਿੰਦਾ ਉਸ ਤੋਂ ਬਾਅਦ ਅਸੀਂ ਜਦੋਂ ਬੱਚਾ ਹੋਇਆ, 3 ਕੁ ਮਹੀਨੇ ਬਾਅਦ ਅਸੀਂ ਦੋਵਾਂ ਜੀਆਂ ਨੇ ਅੰਮ੍ਰਿਤ ਛਕ ਲਿਆ, ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਤਿਗੁਰ ਦੀ ਬੜੀ ਕਿਰਪਾ। ਅਤੇ ਜਦੋਂ ਦਾ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ ਜਾਣਾ ਸ਼ੁਰੂ ਕੀਤਾ, ਕਿੱਦਾਂ ਪੈਸੇ ਵਧਣ ਲੱਗ ਪਏ, ਕਿੱਦਾਂ ਬਰਕਤ ਪੈਣ ਲੱਗ ਪਈ, ਕੁਛ ਨਹੀਂ ਪਤਾ। ਜਿਹੜੇ ਪੈਸੇ ਫੜੇ ਸੀ ਲੋਕਾਂ ਕੋਲੋਂ ਵਿਆਜੀ, ਉਹ ਕਿੱਦਾਂ ਲੱਥ ਗਏ, ਕੁਛ ਨਹੀਂ ਪਤਾ ਵੀ ਕਿਵੇਂ ਚਲੇ ਗਏ, ਕਿੱਥੋਂ ਪੈਸਾ ਮੇਰੇ ਕੋਲ ਆਇਆ ਅਤੇ ਮੈਂ ਕਿੱਦਾਂ ਉਹਨਾਂ ਨੂੰ ਮੋੜਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣ ਖੁਸ਼ੀ ਵਸਦੇ ਹਾਂ ਅਤੇ ਹੁਣ ਮਹਾਰਾਜ ਦਾ ਨਾਮ ਵੀ ਜਪਦੇ, ਸਤਿਗੁਰ ਸੇਵਾ ਵੀ ਲੈ ਲੈਂਦੇ। ਸੋ ਖਾਲਸਾ ਜੀ, ਮਹਾਰਾਜ ਨੇ ਕਹਿਣਾ ਵੀ ਕੀਤਾ, ਸ਼ਾਇਦ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਲਿਖਣਾ ਕੀਤਾ ਹੈ ਕਿ ਜਿਸ ਵੇਲੇ ਜਪਜੀ ਸਾਹਿਬ ਦਾ ਮਹਾਤਮ, ਕਹਿੰਦੇ ਜਿਸ ਵੇਲੇ ਬੱਚਾ ਤੰਗ ਕਰੇ ਮਾਂ ਨੂੰ, ਜਿੱਦਾਂ ਪੇਟ ਦੇ ਵਿੱਚ ਤੰਗੀ ਆ ਜਾਂਦੀ ਹੈ ਲਾਸਟ ਵਾਲੇ ਮਹੀਨਿਆਂ ਦੇ ਵਿੱਚ, ਉਸ ਵੇਲੇ ਮਾਵਾਂ ਜਪਜੀ ਸਾਹਿਬ ਦਾ ਪਾਠ ਵਧਾ ਲੈਣ, ਲਾਗੇ ਜਲ ਰੱਖ ਲੈਣ, ਪਾਠ ਵਧਾ ਲੈਣ ਜਪਜੀ ਸਾਹਿਬ ਦੇ, ਅਤੇ ਜਪਜੀ ਸਾਹਿਬ ਦਾ ਪਾਠ ਕਰਕੇ ਜਲ ਨੂੰ ਛਕਦੇ ਰਹਿਣ, ਉਹਨਾਂ ਨੂੰ ਬੱਚੇ ਪੈਦਾ ਹੋਣ ਤੱਕ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਜਿਨ੍ਹਾਂ ਭੈਣਾਂ ਦੇ ਘਰ ਕੋਈ ਔਲਾਦ ਨਹੀਂ ਹੈ, ਮਹਾਰਾਜ ਦੀ ਕਿਰਪਾ ਸਦਕਾ ਮਹਾਰਾਜ ਨੇ ਦੱਸਣਾ ਕੀਤਾ ਕਿ ਉਹ ਭਾਈ ਜਪਜੀ ਸਾਹਿਬ ਦੇ ਵੱਧ ਤੋਂ ਵੱਧ ਪਾਠ ਕਰਨ, ਸੁਖਮਨੀ ਸਾਹਿਬ ਦਾ ਪਾਠ ਕਰਨ, ਜਲ ਛਕਦੀਆਂ ਰਹਿਣ, ਗੁਰੂ ਸਾਹਿਬ ਦੀ ਕਿਰਪਾ ਵਰਤ ਜਾਂਦੀ ਹੈ। ਇਸੇ ਤਰ੍ਹਾਂ ਭਾਈ ਕਰਨ ਜਿਨ੍ਹਾਂ ਦੇ ਘਰ ਔਲਾਦ ਨਹੀਂ, ਤੇ ਸਤਿਗੁਰੂ ਜੀ ਜ਼ਰੂਰ ਕਿਰਪਾ ਕਰਦੇ। ਸੋ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਮਿਹਰਾਂ ਕਰਨ, ਸ਼ਹੀਦ ਫੌਜਾਂ ਮਿਹਰਾਂ ਕਰਨ। ਧੰਨ ਬਾਬਾ ਨੋਹ ਸਿੰਘ ਸਾਹਿਬ ਜੀ ਦੇ ਅਸਥਾਨੇ 'ਤੇ ਵੀ ਜਾਇਆ ਕਰੋ, ਉੱਥੇ ਵੀ ਦਰਸ਼ਨ ਕਰਕੇ ਆਇਆ ਕਰੋ। ਉੱਥੇ ਵੀ ਭਾਈ ਸੰਗਤ ਬਹੁਤ ਇਕੱਠੀ ਹੁੰਦੀ ਹੈ। ਬਾਬਾ ਦੀਪ ਸਿੰਘ ਸਾਹਿਬ ਦੀ ਬੇਅੰਤ ਕਿਰਪਾ ਹੈ। ਮਾਸੀ ਪੁੱਤ ਨੇ ਦੋਵੇਂ, ਤੇ ਦੋਵੇਂ ਮੁਹੱਡੇ ਵੱਡੇ ਸ਼ਹੀਦ ਸਿੰਘ ਨੇ ਖਾਲਸਾ ਜੀ, ਵੱਡੀ ਯਾਰੀ ਕਲਾ ਵਾਲੇ ਨੇ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਸਾਰਿਆਂ ਨੂੰ ਸੁੱਖ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।